ਚਿੱਤਰਕਾਰੀ ਤੁਸੀਂ ਬਹੁਤ ਤਰੀਕੇ ਦੀ ਵੇਖੀ ਹੋਏਗੀ, ਚਾਹੇ ਉਹ ਮਿੱਟੀ ਦੇ ਨਾਲ ਬਣੀਆਂ ਮੂਰਤਾਂ ਹੋਣ, ਚਾਹੇ ਕੰਧਾਂ ਦੇ ਉੱਤੇ ਰੰਗਾਂ ਦੇ ਨਾਲ ਕੁਝ ਤਸਵੀਰਾਂ ਨੂੰ ਉਤਾਰਿਆ ਗਿਆ ਹੋਏ। ਪਰ ਅੱਜ ਇੱਕ ਅਜਿਹੇ ਸ਼ਖਸ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਸ ਨੇ ਕਲਾਕਾਰੀ ਦੀ ਹੱਦ ਪਾਰ ਕਰ ਦਿੱਤੀ ਹੈ, ਕਿਉਂਕਿ ਚੌਲਾਂ ਦੇ ਦਾਣੇ ਦੇ ਉੱਪਰ ਵੀ ਇਹਨਾਂ ਨੇ ਆਪਣੀ ਕਲਾ ਨੂੰ ਪਰੋਇਆ ਹੈ। ਜਿੰਨੇ ਵੀ ਪੋਲੀਟੀਸ਼ੀਅਨਸ ਨੇ, ਉਹਨਾਂ ਦੀਆਂ ਮੂਰਤਾਂ ਵੀ ਇਹਨਾਂ ਨੇ ਚੌਲ ਦੇ ਦਾਣੇ ਤੇ ਬਣਾ ਕੇ ਉਹਨਾਂ ਨੂੰ ਤੋਹਫੇ ਦੇ ਰੂਪ ਦੇ ਵਿੱਚ ਦਿੱਤੀਆਂ ਨੇ।
ਮੈਂ ਸਾਰੇ ਜਿੰਨੇ ਆਪਣੇ ਰਾਸ਼ਟਰਪਤੀ, ਪ੍ਰਾਈਮ ਮਿਨਿਸਟਰ ਹੈਗੇ ਸੀ, ਉਹਨਾਂ ਨੂੰ ਮੈਂ ਉਹਨਾਂ ਦੀ ਸਕੈਚ ਬਣਾ ਕੇ ਚਾਵਲ ਦੇ ਦਾਣੇ ਦੇ ਉੱਤੇ ਮੈਂ ਫੋਟੋ ਬਣਾ ਕੇ ਦਿੰਦਾ ਰਿਹਾ, ਪੇਂਟ ਕਰਦਾ ਰਿਹਾ। ਮੈਂ ਚਾਵਲ ਦੇ ਦਾਣੇ ਦੇ ਸਾਰੇ ਗੁਰੂਆਂ ਦੀਆਂ ਫੋਟੋ ਬਣਾਈਆਂ।
ਸਭ ਤੋਂ ਪਹਿਲੀ ਤਸਵੀਰ ਜਿਹੜੀ ਚੌਲ ਦੇ ਦਾਣੇ ਤੇ ਬਣਾਈ ਸੀਗੀ, ਕਿਹੜੀ ਤਸਵੀਰ ਸੀਗੀ ਉਹ?
ਸਭ ਨਾਲੋਂ ਪਹਿਲਾਂ ਮੈਂ ਆਪਣਾ ਇੰਡੀਆ ਦਾ ਮੈਪ ਬਣਾਇਆ, ਪੰਜਾਬ ਦਾ ਮੈਪ ਬਣਾਇਆ।
ਕਿਸੇ ਸੰਗੀਤ ਦੇ ਜਗਤ ਤੋਂ ਤਸਵੀਰ ਹਾਲੇ ਤੱਕ ਨਹੀਂ ਬਣੀ?
ਹਾਂ, ਸੰਗੀਤ ਵਾਲਿਆਂ ਦੀ ਕਿਸੇ ਦੀ ਬਣਾਈ ਨਹੀਂ, ਕੋਈ ਐਸੀ ਗੱਲ ਨਹੀਂ, ਮੈਂ ਟਰਾਈ ਕਰਾਂ ਤੇ ਕੋਈ ਐਸੀ ਗੱਲ ਨਹੀਂ, ਉਹ ਵੀ ਬਣ ਜਾਏਗੀ।
ਲੋਹੇ ਦੀਆਂ ਤਾਰਾਂ ਦੇ ਨਾਲ ਵੀ ਤੁਸੀਂ ਤਸਵੀਰਾਂ ਬਣਾਈਆਂ ਨੇ। ਜਲਿਆਂਵਾਲੇ ਬਾਗ ਦੇ ਵਿੱਚ ਜਿੰਨੇ ਸਟੈਚੂ ਇਸ ਵੇਲੇ ਮੌਜੂਦ ਨੇ, ਉਹ ਤੁਹਾਡੇ ਬਣਾਏ ਹੋਏ ਨੇ।
ਇਹ 10-12 ਸਾਲ ਪਹਿਲਾਂ ਮੈਂ ਉੱਥੇ ਜਲਿਆਂਵਾਲੇ ਬਾਗ 'ਚ ਇਹ ਮੈਂ ਬਣਾਏ ਇਹਦੇ ਨਾਲ ਦੇ, ਜਿੱਥੇ 1919 ਵਿੱਚ 100 ਸਾਲ ਪਹਿਲਾਂ ਜਿੱਥੇ ਫਾਇਰਿੰਗ ਹੋਈ ਸੀ ਜਲਿਆਂਵਾਲੇ ਬਾਗ 'ਚ, ਜਨਰਲ ਡਾਇਰ ਨੇ ਗੋਲੀ ਚਲਾਈ ਸੀ, ਉਹਨਾਂ ਗੋਲੀਆਂ ਦੇ ਸਾਹਮਣੇ ਫੌਜੀ ਬਣਾ ਕੇ ਮੈਂ ਡਿਸਪਲੇ ਕੀਤੀ ਹੈ ਸਾਰੇ, ਉੱਥੇ ਮੇਰੇ ਹੱਥ ਦੇ ਬਣੇ ਲੱਗੇ ਹੋਏ ਆ। ਜਿੰਨੇ ਜਲੰਧਰ ਦੇ ਪਾਰਕਾਂ 'ਚ ਵੀ ਲੱਗੇ ਆ, ਜਿਹੜੇ ਹਾਥੀ ਘੋੜੇ ਵਗੈਰਾ ਲੱਗੇ ਹੋਏ ਆ, ਉਹ ਵੀ ਸਾਰੇ ਮੇਰੇ ਹੱਥ ਦੇ ਬਣੇ ਹੋਏ ਆ। ਸਾਡੇ ਬਜ਼ੁਰਗਾਂ ਦੇ ਨਾਲ 1947 ਦੇ ਵਿੱਚ ਵੰਡ ਦੇ ਵਿੱਚ ਜਿਸ ਵੇਲੇ ਉਹ ਉੱਥੋਂ ਬਚ ਕੇ ਆਏ ਸੀ, ਉਹਨਾਂ ਕਰਕੇ ਮੈਂ ਉਹਨਾਂ ਦੇ ਆਈਡੀਆ ਦੇ ਨਾਲ ਆਪਣੇ ਪੋਰਟਰੇਟ ਨੂੰ ਕਟਿੰਗ ਕਰਕੇ ਵੀ ਉਹਨਾਂ ਦੇ ਕੱਟ ਬਣਾ ਕੇ ਤੇ ਮੈਂ ਇਹ ਪੋਰਟਰੇਟ ਤਿਆਰ ਕੀਤੇ। ਤੇ ਇਹ ਮੈਨੂੰ ਬਸ ਉਹੀ ਉਹਨਾਂ ਦੀਆਂ ਬੱਚਿਆਂ ਦੀਆਂ ਬਚਪਨ ਦੀਆਂ ਗੱਲਾਂ ਸਾਰੀਆਂ ਸੁਣਦਾ ਰਹਿੰਦਾ ਸੀ ਤੇ ਫਿਰ ਮੈਂ ਆਪਣੇ ਬੱਚਿਆਂ ਨੂੰ ਸੁਣਾਉਂਦਾ ਸੀ ਤੇ ਉਹ ਮੈਨੂੰ ਕਹਿੰਦੇ ਤੁਸੀਂ ਕੁਝ ਬਣਾਓ। ਇਹ ਮੈਂ ਫਿਰ ਇਸ ਤੋਂ ਬਾਅਦ ਫਿਰ ਇਹ ਬਣਾਉਣ ਦੀ ਕੋਸ਼ਿਸ਼ ਕੀਤੀ।
ਚਿੱਤਰਕਾਰੀ ਤੁਸੀਂ ਬਹੁਤ ਤਰੀਕੇ ਦੀ ਵੇਖੀ ਹੋਏਗੀ, ਚਾਹੇ ਉਹ ਮਿੱਟੀ ਦੇ ਨਾਲ ਬਣੀਆਂ ਮੂਰਤਾਂ ਹੋਣ, ਚਾਹੇ ਕੰਧਾਂ ਦੇ ਉੱਤੇ ਰੰਗਾਂ ਦੇ ਨਾਲ ਕੁਝ ਤਸਵੀਰਾਂ ਨੂੰ ਉਤਾਰਿਆ ਗਿਆ ਹੋਏ। ਪਰ ਅੱਜ ਇੱਕ ਅਜਿਹੇ ਸ਼ਖਸ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਸ ਨੇ ਕਲਾਕਾਰੀ ਦੀ ਹੱਦ ਪਾਰ ਕਰ ਦਿੱਤੀ ਹੈ, ਕਿਉਂਕਿ ਚੌਲਾਂ ਦੇ ਦਾਣੇ ਦੇ ਉੱਪਰ ਵੀ ਇਹਨਾਂ ਨੇ ਆਪਣੀ ਕਲਾ ਨੂੰ ਪਰੋਇਆ ਹੈ, ਘੋੜੇ ਦੇ ਵਾਲ ਦੇ ਉੱਪਰ ਵੀ, ਔਰ ਜਿਹੜੀ ਖਾਣ ਵਾਲੀ ਪਿੰਨੀ ਹੁੰਦੀ ਹੈ, ਸੀਲ ਦੀ ਪਿੰਨੀ, ਉਸਦੇ ਦਾਣੇ ਦੇ ਉੱਪਰ ਵੀ ਇਹਨਾਂ ਨੇ ਕਲਾ ਕੀਤੀ ਹੈ। ਇਹ ਸਭ ਤੁਹਾਨੂੰ ਹੈਰਾਨ ਜ਼ਰੂਰ ਕਰ ਰਿਹਾ ਹੋਵੇਗਾ, ਪਰ ਇਹ ਸੱਚਾਈ ਹੈ। ਔਰ ਜਿੰਨੇ ਵੀ ਪੋਲੀਟੀਸ਼ੀਅਨਸ ਨੇ, ਉਹਨਾਂ ਦੀਆਂ ਮੂਰਤਾਂ ਵੀ ਇਹਨਾਂ ਨੇ ਚੌਲ ਦੇ ਦਾਣੇ ਤੇ ਬਣਾ ਕੇ ਉਹਨਾਂ ਨੂੰ ਤੋਹਫੇ ਦੇ ਰੂਪ ਦੇ ਵਿੱਚ ਦਿੱਤੀਆਂ ਨੇ। ਮੇਰੇ ਨਾਲ ਇਸ ਵਕਤ ਮੋਹਿੰਦਰ ਠਕਰਾਲ ਜੀ ਮੌਜੂਦ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਮੋਹਿੰਦਰ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ।
ਆਪ ਦਾ ਇੱਥੇ ਆਉਣ 'ਤੇ ਮੇਰੇ ਵੱਲੋਂ ਬਹੁਤ ਤੁਹਾਡਾ ਧੰਨਵਾਦ ਵੀ ਹੈ ਅਤੇ ਸਵਾਗਤ ਵੀ ਹੈ ਵੀ ਜਿਨ੍ਹਾਂ ਨੇ ਆਣ ਕੇ ਮੇਰੇ ਛੋਟੇ ਜਿਹੇ ਕਲਾਕਾਰ ਨੂੰ ਇੱਥੇ ਇਸ ਕਾਬਲ ਸਮਝਿਆ ਵੀ ਮੈਂ ਇੱਥੇ ਮਤਲਬ ਪੰਜਾਬ 'ਚ ਰਹਿ ਰਿਹਾ। ਮੈਨੂੰ ਤਾਂ ਕੰਮ ਕਰਦਿਆਂ ਕਾਫੀ ਸਾਲ ਹੋ ਗਏ ਨੇ ਅਤੇ 50, 60, 55 ਬਚਪਨ ਤੋਂ ਮੈਂ ਕਰ ਰਿਹਾ ਅਤੇ ਇਸ ਕਰਕੇ ਉਹ ਮੈਂ ਜਿੰਨੀ ਵੀ ਆਪਣੀ ਮੇਰੀ ਲਾਈਫ ਦਾ ਰਿਕਾਰਡ ਹੈਗਾ, ਸਾਰਾ ਜਿੰਨੀ ਕਲੈਕਸ਼ਨ ਹੈਗੀ ਹੈ, ਸਾਰੀ ਮੈਂ ਇੱਥੇ ਆਪਣੀ ਆਰਟ ਗੈਲਰੀ ਦੇ ਵਿੱਚ ਡਿਸਪਲੇ ਕਰਕੇ ਰੱਖੀ ਹੈ। ਅਤੇ ਮੈਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਜਿਨ੍ਹਾਂ ਨੇ ਇੱਥੇ ਆਣ ਕੇ ਮਤਲਬ ਮੇਰੇ ਬਾਰੇ ਤੁਸੀਂ ਸੋਚਿਆ ਵੀ ਇਸ ਬਾਰੇ ਵੀ ਬੰਦਾ ਛੋਟਾ ਜਿਹਾ ਇੱਥੇ ਆਰਟਿਸਟ ਹੈਗਾ।
ਚਿੱਤਰਕਾਰੀ ਅਸੀਂ ਬਹੁਤ ਤਰੀਕੇ ਦੀ ਵੇਖੀ ਹੈ, ਖਾਸ ਕਰ ਅਸੀਂ ਘਰਾਂ ਦੇ ਵਿੱਚ ਹੀ ਕਿਸੇ ਕਾਗਜ਼ 'ਤੇ ਕੋਈ ਤਸਵੀਰ ਬਣਾ ਲਿੱਤੀ ਜਾਂ ਮਿੱਟੀ ਦੇ ਨਾਲ ਕੋਈ ਮੂਰਤ ਬਣਾ ਲਿੱਤੀ। ਇਹੋ ਜਿਹੀਆਂ ਕਲਾਕਾਰੀ ਆਪਾਂ ਬਹੁਤ ਕਰਦੇ ਹਾਂ, ਵੇਖੀ ਵੀ ਬਹੁਤ ਹੈ, ਪਰ ਚੌਲ ਦੇ ਦਾਣੇ ਦੇ ਉੱਤੇ, ਘੋੜੇ ਦੇ ਵਾਲ ਦੇ ਉੱਤੇ ਚਿੱਤਰਕਾਰੀ ਕਰਨਾ, ਇਹ ਖਿਆਲ ਕਿਵੇਂ ਆਇਆ?
ਇਹ ਪਿੱਛੇ ਵੀ ਪੁਰਾਣੀ ਇਹ ਗੱਲ ਹੈਗੀ ਜੀ, ਉਹਦੇ ਪਿੱਛੇ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਮੈਂ 68 ਦੀ ਗੱਲ ਹੈ, ਉਸ ਟਾਈਮ ਮੈਂ ਆਪਣਾ ਆਫਿਸ ਬੈਠਾ ਸੀ, ਕੰਮ ਕਰ ਰਿਹਾ ਸੀ ਅਤੇ ਮੇਰੇ ਕੋਲ ਇੱਕ ਭਿਖਾਰੀ ਦੇ ਰੂਪ ਵਿੱਚ ਆਰਟਿਸਟ ਆ ਗਿਆ ਅਤੇ ਮੈਂ ਉਸ ਨੂੰ ਭਿਖਾਰੀ ਸਮਝ ਕੇ ਮੈਂ ਉਹਨੂੰ 5 ਪੈਸੇ ਪਕੜਾਉਣ ਲੱਗਾ। ਉਹ ਕਹਿੰਦੇ ਨਹੀਂ, ਮੈਂ ਪੈਸੇ ਨਹੀਂ ਲੈਣੇ, ਕਹਿੰਦੇ ਜੀ ਮੈਨੂੰ ਭੁੱਖ ਲੱਗੀ, ਮੈਨੂੰ ਖਾਣਾ ਖਿਲਾ ਦਿਓ। ਅਤੇ ਉਹ ਮੇਰੇ ਕੋਲ ਲੜਕੇ ਜਿਹੜੇ ਕੰਮ ਮੇਰੇ ਸਟੂਡੈਂਟ ਕੰਮ ਕਰਦੇ ਸੀ, ਉਹਨਾਂ ਨੂੰ ਮੈਂ ਭੇਜਿਆ। ਉਸ ਟਾਈਮ 50 ਪੈਸੇ ਦੀ ਥਾਲੀ ਆ ਜਾਂਦੀ ਸੀ ਅਤੇ ਮੈਂ ਉਹ ਆਪਣਾ ਉਹਦੇ ਵਾਸਤੇ ਇੱਕ ਲੜਕੇ ਨੂੰ ਭੇਜਿਆ ਵੀ ਜੇ ਆਪਣਾ ਇਹਨਾਂ ਵਾਸਤੇ ਖਾਣਾ ਲੈ ਕੇ ਆਓ। ਅਤੇ ਉਹਨੂੰ ਮੈਂ ਖਾਣਾ ਲੈਣ ਭੇਜਤਾ। ਉਹ ਫਿਰ ਮੇਰੇ ਕੋਲ ਬੈਠਾ ਅਤੇ ਮੈਨੂੰ ਕਹਿੰਦਾ ਜੀ ਮੈਂ ਵੀ ਆਰਟਿਸਟ ਹੈਗਾ ਵਾਂ, ਤੁਸੀਂ ਮੈਨੂੰ ਇਹ ਨਾ ਸਮਝੋ ਮੈਂ ਭਿਖਾਰੀ ਨਹੀਂ ਹੈਗਾ। ਉਹ ਫਟੇ ਕੱਪੜੇ ਸੀ ਉਹਨੇ ਪਾਏ ਹੋਏ ਅਤੇ ਉਹਨੇ ਮੈਨੂੰ ਗੱਲਬਾਤ ਕੀਤੀ ਵੀ ਮੈਂ ਇੱਦਾਂ ਜੀ, ਮੈਂ ਚੌਲ ਦੇ ਉੱਪਰ ਵੀ ਕਰ ਲੈਂਦਾ, ਮੈਂ ਉਸ ਤਰ੍ਹਾਂ ਵੀ ਪੇਂਟਿੰਗ ਬਣਾਉਂਦਾ ਵਾਂ, ਫੋਟੋ ਵੀ ਬਣਾ ਲੈਂਦਾ। ਅਤੇ ਮੈਂ ਉਹ ਲੜਕੇ ਇੱਕ ਨੂੰ ਭੇਜਿਆ 10 ਪੈਸੇ ਚੌਲ ਲੈਣ ਵਾਸਤੇ, ਉਹ ਬਾਜ਼ਾਰੋਂ ਚੌਲ ਲੈਣ ਚਲਾ ਗਿਆ ਅਤੇ ਉਹ ਬਸ ਉਹ ਦੋਨੋਂ ਹਾਲੀ ਆਏ ਨਹੀਂ ਸੀ ਮੇਰੇ ਕੋਲ ਵਾਪਸ ਅਤੇ ਉਹਨਾਂ ਨੇ ਉਹ ਕਹਿੰਦਾ ਮੈਂ ਪਾਣੀ ਪੀ ਕੇ ਆਇਆ। ਉਹ ਮੇਰੇ ਕੋਲ ਪਾਣੀ ਦਾ ਗਲਾਸ ਲੈ ਕੇ ਅਤੇ ਸਾਹਮਣੇ ਟੂਟੀ ਤੋਂ ਪਾਣੀ ਪੀਣ ਗਿਆ ਅਤੇ ਉਹ ਮੁੜ ਕੇ ਵਾਪਸ ਨਹੀਂ ਪਰਤਿਆ।
ਅੱਛਾ ਜੀ।
ਅਤੇ ਬਸ ਉਹਨੇ ਨਹੀਂ ਆਉਣ ਦੇ ਨਾਲ ਮੈਂ ਫਿਰ ਉਹ ਖਾਣਾ ਵੀ ਮੈਨੂੰ ਖਾਣਾ ਪਿਆ। ਅਤੇ ਉਹ ਫਿਰ ਉਸ ਤੋਂ ਬਾਅਦ ਉਹਨੇ ਜਿਹੜੇ ਚਾਵਲ ਲਿਆਂਦੇ ਸੀ, ਉਹ ਮੈਂ ਲਿਆ ਕੇ ਮਤਲਬ ਪੁੜੀ ਬੰਨ੍ਹ ਕੇ ਰੱਖ ਲਏ। ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਕਿਸੇ ਦਿਨ ਫਿਰ ਥੋੜ੍ਹੇ ਦਿਨਾਂ ਬਾਅਦ ਮੇਰੇ ਮਾਇੰਡ 'ਚ ਆਇਆ ਅਤੇ ਮੈਂ ਕਿਹਾ ਮੈਂ ਵੀ ਦੇਖਾਂ ਟਰਾਈ ਕਰਕੇ। ਉਹ ਤਾਂ ਵਾਪਸ ਨਹੀਂ ਆਇਆ, ਪਰ ਮੇਰੇ ਦਿਮਾਗ ਵਿੱਚ ਇੱਕ ਆਈਡੀਆ ਦੇ ਗਿਆ ਵੀ ਮੈਂ ਕਰਨਾ। ਮੈਂ ਫਿਰ ਉਹ ਕਰਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕੀਤੀ ਅਤੇ ਹੌਲੀ ਹੌਲੀ ਮੈਂ ਫਿਰ ਪਹਿਲਾਂ ਮੈਂ ਲਿਖਣ ਦੀ ਕੋਸ਼ਿਸ਼ ਕੀਤੀ, ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣਾ ABC ਲਿਖੀ ਪੂਰੀ ਇੱਕ ਚਾਵਲ ਦੇ ਦਾਣੇ ਦੇ ਉੱਤੇ ਅਤੇ ਫਿਰ ਫੋਟੋਗ੍ਰਾਫ ਵੀ ਬਣਾਉਣੀ ਸ਼ੁਰੂ ਕਰ ਦਿੱਤੀਆਂ। ਅਤੇ ਹੌਲੀ ਹੌਲੀ ਫਿਰ ਮੈਂ ਸਾਰੇ ਜਿੰਨੇ ਆਪਣੇ ਰਾਸ਼ਟਰਪਤੀ, ਪ੍ਰਾਈਮ ਮਿਨਿਸਟਰ ਹੈਗੇ ਸੀ, ਉਹਨਾਂ ਨੂੰ ਮੈਂ ਉਹਨਾਂ ਦੀ ਸਕੈਚ ਬਣਾ ਕੇ ਚਾਵਲ ਦੇ ਦਾਣੇ ਦੇ ਉੱਤੇ ਮੈਂ ਫੋਟੋ ਬਣਾ ਕੇ ਦਿੰਦਾ ਰਿਹਾ, ਪੇਂਟ ਕਰਦਾ ਰਿਹਾ।
ਅਤੇ ਉਹ ਮੈਨੂੰ ਉਹਨਾਂ ਵੱਲੋਂ ਸਾਰਿਆਂ ਵੱਲੋਂ ਜਿੰਨਾ ਵੀ ਬਸ ਇਹ ਸਰਕਾਰ ਵੱਲੋਂ ਤਾਂ ਮੈਨੂੰ ਕੋਈ ਸਹੂਲਤ ਨਹੀਂ, ਬਾਕੀ ਇਹ ਵੀ ਸਿਰਫ ਮੈਨੂੰ ਇਹ ਪ੍ਰਸ਼ੰਸਾ ਕਰ ਦਿੰਦੇ ਆ ਜੀ, ਬਹੁਤ ਅੱਛਾ ਜੀ, thanks ਕਰ ਦੇਣਾ, ਹੋਰ ਕੁਛ ਨਹੀਂ ਉਹਨਾਂ ਦਾ। ਅਤੇ ਉਹ ਮੈਂ ਸਾਰਿਆਂ ਨੂੰ ਦੇ ਦੇ ਕੇ ਆਪਣਾ ਪ੍ਰੈਜੈਂਟ ਕਰ ਚੁੱਕਾ ਅਤੇ ਉਹ ਮੇਰੇ ਕੋਲ ਸਾਰਾ ਆਪਣਾ ਰਿਕਾਰਡ ਪਿਆ ਅਤੇ ਇਹ ਵੀ ਮੈਂ ਆਪਣਾ ਸੰਭਾਲ ਕੇ ਰੱਖਿਆ ਹੋਇਆ। ਇਹਦੇ 'ਚ ਮੈਂ ਚਾਵਲ ਦੇ ਦਾਣੇ ਦੇ ਸਾਰੇ ਗੁਰੂਆਂ ਦੀਆਂ ਫੋਟੋ ਬਣਾਈਆਂ, ਸਾਰੇ ਰਾਸ਼ਟਰਪਤੀ ਬਣਾ।
ਅੱਛਾ, ਸਭ ਤੋਂ ਪਹਿਲੀ ਤਸਵੀਰ ਜਿਹੜੀ ਚੌਲ ਦੇ ਦਾਣੇ 'ਤੇ ਬਣਾਈ ਸੀਗੀ, ਕਿਹੜੀ ਤਸਵੀਰ ਸੀਗੀ ਉਹ?
ਸਭ ਨਾਲੋਂ ਪਹਿਲਾਂ ਮੈਂ ਆਪਣਾ ਇੰਡੀਆ ਦਾ ਮੈਪ ਬਣਾਇਆ, ਪੰਜਾਬ ਦਾ ਮੈਪ ਬਣਾਇਆ, ਉਹਦੇ ਵਿੱਚ ਫਿਰ ਪੰਜਾਬ ਲਿਖਿਆ ਹੈ ਅਤੇ ਇੱਕ ਚਾਵਲ ਦੇ ਦਾਣੇ 'ਤੇ।
ਜੀ।
ਅਤੇ ਉਹ ਮੈਂ ਤਾਂ ਫਿਰ ਜਿਸ ਵੇਲੇ ਮੇਰਾ ਨਿਊਜ਼ਪੇਪਰ 'ਚ ਵੀ ਆਉਂਦਾ ਰਿਹਾ ਪਹਿਲਾਂ, ਇਹ ਪੁਰਾਣੀਆਂ ਗੱਲਾਂ 70-80 ਦੇ ਕਰੀਬ, ਉਦੋਂ ਪੇਪਰ 'ਚ ਆਉਂਦਾ ਰਿਹਾ। ਕਈ ਤਾਂ ਮੈਨੂੰ ਲੈਟਰ ਪਾਉਂਦੇ ਸੀ ਭਈ ਤੁਸੀਂ ਜੀ ਸਾਨੂੰ ਬਣਾ ਕੇ ਦਿਓ ਅਤੇ ਅਸੀਂ ਹੋਲਸੇਲ 'ਚ ਤੁਹਾਨੂੰ ਬੋਰੀ ਭੇਜ ਦਿੰਦੇ ਹਾਂ। ਇਹੋ ਜਿਹੇ ਵੀ ਕਈਆਂ ਦੀ ਲੈਟਰ ਆਉਂਦੀਆਂ ਰਹੀਆਂ। ਮੈਂ ਕਿਹਾ ਜੀ ਮੈਂ ਕੋਈ ਇੱਕ ਪ੍ਰੋਫੈਸ਼ਨਲ ਕੰਮ ਨਹੀਂ ਕਰ ਰਿਹਾ, ਮੈਂ ਸਿਰਫ ਐਜ਼ ਏ ਹੌਬੀ ਕਰ ਰਿਹਾ। ਜੇ ਮੈਂ ਜ਼ਿਆਦਾ ਕਰਾਂਗਾ, ਐਜ਼ ਏ ਪੈਸੇ ਮਗਰ ਭੱਜਾਂਗਾ, ਤਾਂ ਮੈਨੂੰ ਤਾਂ ਮੇਰੀ ਤਾਂ ਨਿਗਾਹ ਮੇਰੀ 2 ਸਾਲਾਂ ਵਿੱਚ ਵੀਕ ਹੋ ਜਾਣੀ ਹੈ। ਅਤੇ ਦੇਖ ਲਓ ਮੈਂ ਤੁਹਾਡੇ ਸਾਹਮਣੇ ਹੁਣ ਵੀ ਖੜ੍ਹਾ, ਮੇਰੀ ਏਜ ਵੀ 78 ਦੇ ਨੇੜੇ ਪਹੁੰਚ ਗਈ ਹੈ ਅਤੇ 78 ਤੋਂ ਹੁਣ ਮਤਲਬ ਕੰਪਲੀਟ ਹੋਣ ਵਾਲੀ ਹੋਈ ਹੈ। ਅਤੇ ਮਤਲਬ ਫਿਰ ਵੀ ਮੈਂ ਕੋਸ਼ਿਸ਼ ਮੇਰਾ ਕਰਦਾ ਬਿਨਾਂ ਐਨਕ ਤੋਂ ਕੰਮ ਕਰਾਂ ਅਤੇ ਜ਼ਰੂਰਤ ਪੈਣ 'ਤੇ ਐਨਕ ਲਗਾਉਂਦਾ। ਮੇਰੀ ਤਾਂ ਤਕਰੀਬਨ 60 ਤੋਂ ਬਾਅਦ ਮੇਰੀ ਜਾ ਕੇ ਐਨਕ ਲੱਗੀ ਹੈ, ਨਿਗਾਹ ਦੀ ਐਨਕ।
ਅੱਛਾ ਜੀ। ਅੱਛਾ, ਕਿੰਨੇ ਕੁ ਚੌਲ ਦੇ ਦਾਣੇ ਹਾਲੇ ਤੱਕ ਤੁਸੀਂ ਵਰਤ ਚੁੱਕੇ ਹੋ ਜਿਨ੍ਹਾਂ ਦੇ ਉੱਪਰ ਤਸਵੀਰਾਂ ਬਣਾਈਆਂ ਨੇ?
ਮੈਂ ਤਾਂ ਵੈਸੇ ਤਕਰੀਬਨ ਸਮਝ ਲਓ ਵੀ ਕੋਈ ਹਿਸਾਬ ਹੀ ਨਹੀਂ ਹੈ, ਹਜ਼ਾਰਾਂ ਤੋਂ ਉੱਪਰ ਬਣ ਚੁੱਕੇ ਹੈ ਅਤੇ ਉਹ ਦੇ ਬੈਠਾ।
ਅੱਛਾ ਜੀ।
ਬਾਕੀ ਇਹ ਵੀ ਆਪਣੇ ਕੋਲ ਤਾਂ ਥੋੜ੍ਹੇ ਜਿਹੇ ਰੱਖੇ ਹੋਏ ਆ ਕਲੈਕਸ਼ਨ ਜਿਹੜੀ, ਅਤੇ ਤਕਰੀਬਨ ਜੇ ਕੋਈ ਦੇਖਦਾ ਸੀ ਵੱਡਾ ਬੰਦਾ ਤਾਂ ਉਹ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਉਹ ਕਹਿੰਦੇ ਸਾਨੂੰ ਇਹ ਕਲੈਕਸ਼ਨ ਵੀ ਤੁਸੀਂ ਆਪਣੀ ਦੇ ਜਾਓ।
ਅੱਛਾ ਜੀ।
ਅਤੇ ਮੈਂ ਕਿਹਾ ਜੀ ਮੇਰੇ ਕੋਲ ਫਿਰ ਮੁੜ ਕੇ ਅੱਜ ਮੇਰੇ ਕੋਲ ਹੁਣ ਮੈਂ ਕਰ ਸਕਦਾ, ਈਜ਼ੀ ਕਰ ਸਕਦਾ, ਬਿਨਾਂ ਨੇਕਡ ਆਈ ਨਾਲ ਕਰਦਾ ਰਿਹਾ, ਬਿਨਾਂ ਐਨਕ ਤੋਂ ਕਰਦਾ ਰਿਹਾ। ਘੋੜੇ ਦੇ ਵਾਲ ਦੇ ਉੱਪਰ ਵੀ ਰਾਈਟਿੰਗ ਕੀਤੀ ਹੈ, ਬਿਨਾਂ ਨੇਕਡ ਆਈ ਨਾਲ ਸਾਰੀ ਕੀਤੀ, ਐਨਕ ਤੋਂ ਬਗੈਰ ਕੀਤੀ ਹੈ। ਅਤੇ ਇਸ ਤੋਂ ਬਗੈਰ ਜੇਕਰ ਅਸੀਂ ਉਸ ਨਾਲ ਕਰੀਏ ਜਾਂ ਕਿਸੇ ਮੈਗਨੀਫਾਈ ਗਲਾਸ ਨਾਲ ਕਰੀਏ ਤਾਂ ਫਿਰ ਤਾਂ ਹਰ ਚੀਜ਼ ਵੱਡੀ ਹੋ ਜਾਂਦੀ ਹੈ, ਉਹ ਚੀਜ਼ ਬਣ ਨਹੀਂ ਸਕਦੀ। ਨਾ ਇਹਦੇ 'ਤੇ ਪੈਨਸਲ ਚੱਲ ਸਕਦੀ ਹੈ, ਨਾ ਕੋਈ ਹੋਰ ਕੋਈ ਚੀਜ਼ ਚੱਲ ਸਕਦੀ। ਜਿਹੜੀ ਬਣ ਗਈ ਠੀਕ, ਨਹੀਂ ਤਾਂ ਉਹ ਵੇਸਟ, ਬਾਕੀ ਸੁੱਟਣੇ ਪੈਂਦੇ ਆ।
ਅੱਛਾ, ਸਿਰਫ ਰਾਸ਼ਟਰਪਤੀ ਦੀਆਂ ਤਸਵੀਰਾਂ ਹੀ ਕਿਉਂ, ਮੰਤਰੀ, ਰਾਸ਼ਟਰਪਤੀ, ਇਹਨਾਂ ਦੀਆਂ ਤਸਵੀਰਾਂ ਹੀ ਕਿਉਂ? ਕਿਸੇ ਸੰਗੀਤ ਦੇ ਜਗਤ ਤੋਂ ਤਸਵੀਰ ਹਾਲੇ ਤੱਕ ਨਹੀਂ ਬਣੀ?
ਹਾਂ, ਸੰਗੀਤ ਵਾਲਿਆਂ ਦੀ ਕਿਸੇ ਦੀ ਬਣਾਈ ਨਹੀਂ, ਕੋਈ ਐਸੀ ਗੱਲ ਨਹੀਂ। ਮੈਂ ਟਰਾਈ ਕਰਾਂ ਤਾਂ ਕੋਈ ਐਸੀ ਗੱਲ ਨਹੀਂ, ਉਹ ਵੀ ਬਣ ਜਾਏਗੀ, ਕੋਈ ਇਹੋ ਜਿਹੀ ਗੱਲ ਨਹੀਂ। ਹੁਣ ਮੈਨੂੰ ਇਹ ਆ ਵੀ ਐਨਕ ਲਗਾ ਕੇ ਬਣਾਉਣੀ ਪਏਗੀ, ਕਿਉਂਕਿ ਹੁਣ ਨਿਗਾਹ ਦਾ ਫਰਕ ਪੈ ਜਾਂਦਾ। ਅਤੇ ਪਹਿਲਾਂ ਤਾਂ ਮਤਲਬ ਕੋਈ ਆਮ ਨੋਰਮਲ ਅਸੀਂ ਜਿਸ ਤਰ੍ਹਾਂ ਲਿਖੀ ਤਾਂ ਪੇਪਰ ਦੇ ਉੱਤੇ, ਉਸ ਤਰ੍ਹਾਂ ਹੀ ਅਸੀਂ ਚਾਵਲ ਦੇ ਦਾਣੇ 'ਤੇ ਬਣਾਉਂਦੇ ਰਹੇ ਹਾਂ।
ਅੱਛਾ, ਅਕਸਰ ਅਸੀਂ ਜਦੋਂ ਕਿਸੇ ਚਿੱਤਰਕਾਰ ਨੂੰ ਵੇਖਦੇ ਹਾਂ ਕਿ ਕੋਈ ਤਸਵੀਰ, ਕੋਈ ਮੂਰਤ ਬਣਾ ਰਿਹਾ, ਉਹ ਤੇ ਉਸਦੇ ਕੋਲ ਅਕਸਰ ਕੁਝ ਨਾ ਕੁਝ ਗੀਤ ਵੱਜਦਾ ਹੀ ਹੁੰਦਾ ਜਾਂ ਕੋਈ ਨਾ ਕੋਈ ਗੁਣਗੁਣਾਉਂਦਾ ਹੁੰਦਾ ਜਾਂ ਕੋਲ ਕੈਸਟ ਦੇ ਵਿੱਚ ਇਹ ਚੀਜ਼ ਲਗਾਤਾਰ ਵੱਜਦੀ ਹੁੰਦੀ ਹੈ। ਤੁਸੀਂ ਕਿਸ ਨੂੰ ਸੁਣ ਕੇ ਜਾਂ ਕਿਹੜਾ ਗਾਇਕ ਤੁਸੀਂ ਸੁਣਦੇ ਹੁੰਦੇ ਸੀ ਜਦੋਂ ਤੁਸੀਂ ਇਹ ਸਭ ਮੂਰਤਾਂ ਬਣਾਈਆਂ ਨੇ?
ਮੈਨੂੰ ਵੈਸੇ ਨਾ ਜਿਹੜੇ ਮੇਰੇ ਦਿਲ 'ਤੇ ਔਰ ਸਾਡੇ ਨਾਲ ਮੇਰੇ ਆਫਿਸ ਦੇ ਨੇੜੇ ਮੁਹੱਲੇ ਦੇ ਵਿੱਚ ਰਹਿਣ ਵਾਲੇ ਕੇ.ਐਲ. ਸਹਿਗਲ, ਪੁਰਾਣੇ ਜਿਹੜੇ ਕਿ ਬਹੁਤ ਪੁਰਾਣੇ ਗੀਤਕਾਰ, ਜਿਨ੍ਹਾਂ ਦੇ ਨਾਂ ਦਾ ਇੱਥੇ ਕੇ.ਐਲ. ਸਹਿਗਲ ਮੈਮੋਰੀਅਲ ਬਣਿਆ ਹੋਇਆ, ਉਹਨਾਂ ਦੇ ਮੈਨੂੰ ਗੀਤ ਬਹੁਤ ਅੱਛੇ ਲੱਗਦੇ ਸੀ ਅਤੇ ਮੈਂ ਜ਼ਿਆਦਾ ਤੌਰ 'ਤੇ ਉਹ ਉਹਨਾਂ ਦੇ ਗੀਤ ਹੀ ਗੁਣਗੁਣਾਉਂਦਾ ਸੀ ਅਤੇ ਨਾਲ ਹੀ ਉਹਨਾਂ ਦੇ ਮੈਂ ਤਕਰੀਬਨ ਸੁਣਦਾ ਰਹਿੰਦਾ ਸੀ।
ਅੱਛਾ, ਤੇ ਫਿਰ ਉਹਨਾਂ ਦੀ ਵੀ ਤਸਵੀਰ ਹਾਲੇ ਤੱਕ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਬਣਾਈ ਜਾਏ?
ਹਾਂ, ਨਹੀਂ, ਮੈਂ ਕੋਸ਼ਿਸ਼ ਨਹੀਂ ਕੀਤੀ ਜੇ ਬਣਾਉਣ ਨੂੰ, ਮੈਨੂੰ ਕੋਈ ਐਸੀ ਗੱਲ ਨਹੀਂ। ਮੇਰੇ ਵਾਸਤੇ ਬਣਾਉਣਾ ਅਤੇ ਪੇਂਟਿੰਗ ਬਣਾਉਣਾ, ਤਸਵੀਰ ਬਣਾਉਣਾ ਕੋਈ ਮੇਰੇ ਵਾਸਤੇ ਮਾਈਨਰ ਜਿਹੀ ਗੱਲ ਹੈ ਅਤੇ ਮੇਰਾ ਜਿਹੜੀ ਚੀਜ਼ ਦਿਲ ਕਰਦਾ ਨਾ, ਮੈਂ ਉਸ ਨੂੰ ਕਰਨ ਲੱਗ ਪੈਂਦਾ। ਅਤੇ ਇਹ ਵੀ ਜਿਹੜੇ ਮੈਂ ਬਣਾਏ ਹੋਏ ਆ ਸਾਰੇ ਤਕਰੀਬਨ, ਮੈਂ ਕਲੇ ਦਾ ਜਦੋਂ ਮੇਰੇ ਕੋਲ ਆਉਣਾ ਸੀ ਕਿਸੇ ਨੇ ਤਾਂ ਮੈਂ ਕਲੇ ਦਾ ਕੰਮ ਕਰਨ ਲੱਗ ਪੈਂਦਾ ਸੀ। ਜਿਹੜਾ ਮੇਰੇ ਦਿਲ 'ਚ ਮੇਰੀ ਚੀਜ਼ ਕਰਦੀ ਸੀ ਅਤੇ ਮੈਂ ਸਮਾਨ ਮੇਰੇ ਕੋਲ ਜਿਹੜਾ ਹੁੰਦਾ ਸੀ, ਮੈਂ ਚੁੱਕ ਕੇ ਬਣਾਉਣ ਲੱਗ ਪੈਂਦਾ ਸੀ। ਚਾਹੇ ਉਹ ਪੈਨਸਲ ਦਾ ਕੰਮ ਹੋਵੇ, ਚਾਹੇ ਮਿੱਟੀ ਦਾ ਕੰਮ ਹੈ, ਚਾਹੇ ਆਪਣਾ ਵਾਟਰ ਕਲਰ ਦਾ ਕੰਮ ਹੈ, ਚਾਹੇ ਓਇਲ ਪੇਂਟ ਦਾ ਕੰਮ ਹੈ। ਮੇਰੇ 'ਚ ਮਤਲਬ ਇਹੋ ਹੀ, ਮੈਨੂੰ ਆਪ ਨੂੰ ਨਹੀਂ ਪਤਾ ਮੈਂ ਕਿਹੜੀ ਕਿਹੜੀ ਵਰਾਇਟੀ ਦਾ ਕੰਮ ਕਰ ਸਕਦਾ।
ਅੱਛਾ, ਹਾਲੇ ਤੱਕ ਕਿੰਨੇ ਤਰੀਕੇ ਦੀ ਜਿਹੜੀ ਚਿੱਤਰਕਾਰੀ, ਜਿੰਨੀਆਂ ਪੇਂਟਿੰਗਸ ਨੇ, ਕਿਹੜੀ ਕਿਹੜੀ ਪੇਂਟਿੰਗ ਤੁਸੀਂ ਬਣਾ ਚੁੱਕੇ ਹੋ?
ਪੇਂਟਿੰਗ ਤਾਂ ਮੈਂ ਦੇਖੋ ਨਾ, ਮੈਂ ਵਾਟਰ ਕਲਰ 'ਚ ਵੀ ਮਤਲਬ ਬੜੇ ਸ਼ੌਕ ਨਾਲ ਕੰਮ ਕਰਦਾ ਰਿਹਾ, ਓਇਲ ਪੇਂਟ 'ਚ ਵੀ, ਪੋਸਟਰ ਕਲਰ ਵਿੱਚ ਵੀ ਅਤੇ ਆਪਣਾ ਲਾਈਨ ਡਰਾਇੰਗ ਵੀ। ਅਤੇ ਮੇਰੇ ਕੋਲ ਸਾਰੇ ਸਕੈਚ ਬਣੇ ਹੋਏ ਆ, ਮੇਰੇ ਸਾਰੇ ਇਹ ਪੈਨਸਲ ਸਕੈਚ ਬਣੇ ਹੋਏ ਆ, 40-50 ਸਾਲ ਪੁਰਾਣੇ, 45, 50, 60 ਸਾਲ ਪੁਰਾਣੇ ਬਣੇ ਆ। ਅਤੇ ਇਹ ਹੈਗੇ ਆ ਪੈਨਸਲ ਸਕੈਚ। ਅਤੇ ਇਹ ਉਦੋਂ ਮੈਂ ਆਪਣਾ ਪੁਰਾਣੇ ਬਣਾ ਕੇ ਰੱਖੇ, ਜਿਨ੍ਹਾਂ ਦਾ ਕਲਰ ਵੀ ਹੁਣ ਇਸ ਟਾਈਮ ਕਾਫੀ ਪੇਪਰ ਵੀ ਤਕਰੀਬਨ ਗਲਣ ਵਾਲਾ ਹੋ ਗਿਆ।
ਇਹ ਕਿੰਨੇ ਸਾਲ ਦੀ ਉਮਰ ਦੇ ਵਿੱਚ ਇਹ ਜਿਹੜੀਆਂ ਤਸਵੀਰਾਂ ਨੇ ਬਣਾਈਆਂ ਸੀਗੀਆਂ ਤੁਸੀਂ?
ਉਸ ਟਾਈਮ ਸਾਰਾ ਮੈਂ 20 ਸਾਲ ਦਾ, 20-25 ਸਾਲ ਦਾ।
ਮਤਲਬ ਬਹੁਤ ਛੋਟੀ ਉਮਰ ਦੇ ਵਿੱਚ ਹੀ ਤੁਸੀਂ।
ਹਾਂ, ਵੈਸੇ ਤਕਰੀਬਨ ਮੈਂ 60 ਦੇ ਵਿੱਚ ਸਮਝ ਲਓ ਵੀ 60, 64 ਸਾਲ ਪਹਿਲਾਂ ਮੈਨੂੰ ਸ਼ੌਕ ਸ਼ੁਰੂ ਹੋਇਆ ਜੀ। 64 ਸਾਲ ਪਹਿਲਾਂ ਦੀ ਗੱਲ ਹੈ। ਅਤੇ ਉਸ ਟਾਈਮ ਮੈਂ ਮਤਲਬ ਮਾੜਾ ਮੋਟਾ ਮੈਂ ਕਰਨਾ ਸ਼ੁਰੂ ਕੀਤਾ ਸੀ ਅਤੇ ਜਦੋਂ ਕਰਨ ਲੱਗਦਾ ਸੀ ਉਸ ਟਾਈਮ ਮੈਂ ਮਤਲਬ ਕੰਮ ਨੂੰ ਇਹ ਨਹੀਂ ਵੀ ਮੈਨੂੰ ਨਾ ਖਾਣੇ ਦਾ ਫਿਕਰ ਅਤੇ ਨਾ ਮੈਨੂੰ ਕਿਸੇ ਨੇ ਘਰਦਿਆਂ ਨੇ ਕਹਿੰਦੇ ਰਹਿਣਾ ਆਹ ਕੰਮ ਕਰ, ਉਹ ਕੰਮ ਕਰ ਜਾਂ ਖਾਣਾ ਖਾ ਲੈ। ਮੈਂ ਕਿਹਾ ਨਹੀਂ, ਫਿਰ ਮੈਂ ਜਿਸ ਵੇਲੇ ਕਰਨ ਲੱਗ ਪੈਣਾ ਨਾ, ਮੈਨੂੰ ਫਿਰ ਉਹਨੂੰ ਕੰਪਲੀਟ ਕਰਕੇ ਫਿਰ ਉੱਠਦਾ ਸੀ।
ਅੱਛਾ, ਲੋਹੇ ਦੀਆਂ ਤਾਰਾਂ ਦੇ ਨਾਲ ਵੀ ਤੁਸੀਂ ਤਸਵੀਰਾਂ ਬਣਾਈਆਂ ਨੇ। ਜਲਿਆਂ ਵਾਲੇ ਬਾਗ ਦੇ ਵਿੱਚ ਜਿੰਨੇ ਸਟੈਚੂ ਇਸ ਵੇਲੇ ਮੌਜੂਦ ਨੇ, ਉਹ ਤੁਹਾਡੇ ਬਣਾਏ ਹੋਏ ਨੇ?
ਬਿਲਕੁਲ ਬਿਲਕੁਲ। ਇਹ 10-12 ਸਾਲ ਪਹਿਲਾਂ ਮੈਂ ਉੱਥੇ ਜਲਿਆਂ ਵਾਲੇ ਬਾਗ 'ਚ ਇਹ ਮੈਂ ਬਣਾਏ ਇਹਦੇ ਨਾਲ ਦੇ, ਜਿੱਥੇ 1919 ਵਿੱਚ 100 ਸਾਲ ਪਹਿਲਾਂ ਜਿੱਥੇ ਫਾਇਰਿੰਗ ਹੋਈ ਸੀ ਜਲਿਆਂ ਵਾਲੇ ਬਾਗ 'ਚ, ਜਨਰਲ ਡਾਇਰ ਨੇ ਗੋਲੀ ਚਲਾਈ ਸੀ, ਉਹਨਾਂ ਗੋਲੀਆਂ ਦੇ ਸਾਹਮਣੇ ਫੌਜੀ ਬਣਾ ਕੇ ਮੈਂ ਡਿਸਪਲੇ ਕੀਤੀ ਸਾਰੇ ਉੱਥੇ ਮੇਰੇ ਹੱਥ ਦੇ ਬਣੇ ਲੱਗੇ ਹੋਏ ਆ। ਅਤੇ ਇਹਦੇ ਵਿੱਚ ਜਿਨ੍ਹਾਂ ਨੇ ਖੜ੍ਹੇ ਹੋ ਕੇ ਚਲਾਈ ਸੀ, ਫਾਇਰਿੰਗ ਕੀਤੀ ਸੀ, ਉਹਨੇ ਖੜ੍ਹੇ ਬਣਾਏ ਆ, ਜਿਨ੍ਹਾਂ ਨੇ ਬੈਠ ਕੇ ਚਲਾਈ ਸੀ ਉਹ ਬੈਠੇ ਬਣਾਏ ਆ, ਜਿਨ੍ਹਾਂ ਨੇ ਲੇਟ ਕੇ ਚਲਾਈ ਸੀ ਉਹ ਲੇਟੇ ਬਣਾਏ ਹੋਏ ਆ। ਅਤੇ ਜਿਹਦੇ ਵਿੱਚ ਵੇਲ ਲੱਗ ਕੇ ਅਤੇ ਮੁੜ ਕੇ ਬਿਲਕੁਲ ਨੈਚੁਰਲ ਜਿਹੀ ਬਣ ਜਾਂਦੇ ਆ। ਅਤੇ ਇਹ ਮੈਂ ਤਕਰੀਬਨ ਮੈਨੂੰ ਕਾਫੀ ਸਾਲ ਹੋ ਗਏ, 40-50 ਸਾਲ ਤੋਂ ਉੱਪਰ ਹੋ ਗਏ, ਜਿੰਨੇ ਜਲੰਧਰ ਦੇ ਪਾਰਕਾਂ 'ਚ ਵੀ ਲੱਗੇ ਆ, ਜਿਹੜੇ ਹਾਥੀ ਘੋੜੇ ਵਗੈਰਾ ਲੱਗੇ ਹੋਏ ਆ, ਉਹ ਵੀ ਸਾਰੇ ਮੇਰੇ ਹੱਥ ਦੇ ਬਣੇ ਹੋਏ ਆ। ਅਤੇ ਸਾਰੇ ਸ਼ਹਿਰਾਂ 'ਚ, ਲੁਧਿਆਣਾ, ਅੰਮ੍ਰਿਤਸਰ, ਜਲੰਧਰ ਵਗੈਰਾ ਸਾਰੇ, ਕਪੂਰਥਲਾ ਜਿੰਨੇ ਵੀ ਨੇ, ਉੱਥੇ ਸਾਰੇ ਪਾਰਕਾਂ ਵਿੱਚ ਮੇਰੇ ਹੱਥ ਦੇ ਬਣੇ ਲੱਗੇ ਆ। ਜਲੰਧਰ ਵੀ ਪਾਰਕ ਵਿੱਚ ਲੱਗੇ ਹੋਏ ਆ। ਅਤੇ ਇਹ ਵੀ ਮੈਂ ਆਪਣੀ ਇਹ ਵੀ ਮੈਂ ਵਾਇਰ ਦਾ ਬਣਾਇਆ ਹੋਇਆ। ਮੈਂ ਲੰਮੇ ਪਿੰਡ ਜਿੱਥੇ ਸਾਡੀ ਖੇਤੀਬਾੜੀ ਹੈ, ਉੱਥੇ ਮੈਂ ਆਪਣੇ ਬਜ਼ੁਰਗਾਂ ਦੇ ਨਾਂ ਦਾ ਪਾਰਕ ਬਣਾਉਣਾ।
ਜੋ ਮੇਰੇ ਦਿਲ ਦੀ ਇੱਛਾ ਹੈ, ਅੱਗੋਂ ਮੈਂ ਨਾ ਵੀ ਰਿਹਾ ਤੇ ਮੇਰੇ ਮਗਰੋਂ ਉਹਨਾਂ ਦਾ ਨਾਮ ਚੱਲਦਾ ਰਹੇਗਾ। ਤੇ ਇਹ ਮੈਂ ਹਨੁਮਾਨ ਜੀ ਦੀ ਮੂਰਤੀ ਬਣਾਈ ਹੋਈ ਹੈ, ਇਹ ਮੈਂ ਉੱਥੇ ਡਿਸਪਲੇ ਕਰਨੀ ਹੈ। ਤੇ ਇਹ ਮੇਰੇ ਦਿਲ ਦਾ ਸ਼ੌਕ ਸੀ, ਮੈਂ ਬਣਾ ਕੇ ਰੱਖੀ ਹੋਈ ਹੈ। ਅੱਗੋਂ ਜਦੋਂ ਉੱਪਰ ਵਾਲੇ ਦੀ ਕਿਰਪਾ ਹੋਣੀ, ਉਦੋਂ ਹੀ ਕੰਮ ਹੋਣਾ ਕੰਪਲੀਟ, ਉਸ ਤੋਂ ਪਹਿਲਾਂ ਕੁਝ ਨਹੀਂ ਹੋ ਸਕਦਾ।
ਮੈਂ ਤੁਹਾਡੀਆਂ ਮਿੱਟੀ ਦੀਆਂ ਬਣਾਈਆਂ ਕੁਝ ਮੂਰਤਾਂ ਇੱਥੇ ਦਿਖਾਉਣਾ ਚਾਹੂੰਗੀ। ਤੁਸੀਂ ਇੱਕ ਕਹਾਣੀ ਦੱਸੀ ਸੀ ਮਿੱਟੀ ਦੀ ਮੂਰਤ ਪਿੱਛੇ ਵੀ, ਕਿਵੇਂ ਤੁਸੀਂ ਉਹ ਮਿੱਟੀ ਦੀ ਮੂਰਤ ਬਣਾਈ ਸੀਗੀ, ਕਿੰਨੇ ਮਿੰਟ 'ਚ ਬਣਾਈ ਸੀਗੀ?
ਹਾਂ, ਇਹ ਮੈਂ ਇਹਦੇ ਬਾਰੇ ਤੁਹਾਨੂੰ ਮੈਂ ਦੱਸਣਾ ਵੀ ਰਵਿੰਦਰਨਾਥ ਟੈਗੋਰ ਜੀ ਦੀ ਮੈਂ ਸਟੈਚੂ ਜਿਸੇ ਤਿਆਰ ਕੀਤਾ ਸੀ, ਉਦੋਂ ਸੋਭਾ ਸਿੰਘ ਆਰਟਿਸਟ ਨੇ ਜਿਹੜੇ ਹੈਗੇ ਸੀ, ਉਹ ਮੇਰੇ ਕੋਲ ਆਉਣਾ ਸੀ। ਇਹ ਉਹਨਾਂ ਦੀ ਡੈਥ ਤੋਂ ਇੱਕ ਸਾਲ ਪਹਿਲਾਂ ਦੀ ਗੱਲ ਹੈ। ਤੇ ਮੈਂ ਉਦੋਂ 5 ਰੁਪਏ ਦੀ ਕਲੇ ਲਿਆ ਕੇ, ਮਿੱਟੀ ਲਿਆ ਕੇ ਖਿਡੌਣਿਆਂ ਵਾਲੇ ਕੋਲੋਂ, ਤੇ ਮੈਂ ਚਾਕੂ ਲੈ ਕੇ ਫਟਾਫਟ ਉਸ ਨੂੰ ਮੈਂ ਇਹਦਾ ਕੰਪਲੀਟ ਕਰ ਦਿੱਤਾ। ਤੇ ਉਹ ਮੈਂ ਕਰਕੇ ਗਿੱਲਾ ਗਿੱਲਾ ਹੀ ਟੇਬਲ ਦੇ ਉੱਤੇ ਰੱਖ ਦਿੱਤਾ। ਤੇ ਉਹ ਸੋਭਾ ਸਿੰਘ ਹੁਣੀ ਆਰਟਿਸਟ ਜਿਹੜੇ ਜੇ ਕਿ ਆਪਣੇ ਇੰਡੀਆ 'ਚ ਬੜੇ ਫੇਮਸ ਆਰਟਿਸਟ ਨੇ, ਜਿਨ੍ਹਾਂ ਨੇ ਸਾਰੇ ਗੁਰੂਆਂ ਦੀਆਂ ਪੇਂਟਿੰਗ ਤਿਆਰ ਕੀਤੀਆਂ ਹੋਈਆਂ ਔਰ ਬਹੁਤ ਆਪਣਾ ਸਭ ਨਾਲ ਸਾਡੇ ਹਿਸਾਬ ਨਾਲ ਸਭ ਨਾਲੋਂ ਸੀਨੀਅਰ ਔਰ ਬਹੁਤ ਵੱਡੇ ਆਰਟਿਸਟ ਸੀ। ਤੇ ਉਹਨਾਂ ਦਾ ਪਹਿਰਾਵਾ ਵੀ ਬਿਲਕੁਲ ਰਵਿੰਦਰਨਾਥ ਟੈਗੋਰ ਵਾਂਗੂ ਸੀ, ਉਹ ਪਗੜੀ ਨਹੀਂ ਸੀ ਬੰਨ੍ਹਦੇ ਤੇ ਉਹ ਉਹਨਾਂ ਨੇ ਵਾਲ ਵੀ ਉਸ ਤਰ੍ਹਾਂ ਖੁੱਲ੍ਹੇ ਰੱਖੇ ਸੀ ਜਿਸ ਤਰ੍ਹਾਂ ਕਿ ਆਪਣਾ ਰਵਿੰਦਰਨਾਥ ਟੈਗੋਰ ਉਹਨਾਂ ਦੇ ਹੁੰਦੇ ਸੀ। ਤੇ ਮੈਂ ਇਸ ਕਰਕੇ ਉਹਨਾਂ ਦੇ ਰਵਿੰਦਰਨਾਥ ਟੈਗੋਰ ਦਾ ਸਟੈਚੂ ਬਣਾ ਕੇ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਰੱਖ ਦਿੱਤਾ। ਉਹ ਬੜੇ ਖੁਸ਼ ਹੋਏ ਦੇਖ ਕੇ। ਤੇ ਉਹ ਉਹਨਾਂ ਨੇ ਕਿਹਾ ਵੀ ਇਹ, ਮੈਂ ਕਿਹਾ ਜੀ ਮੈਂ ਇੱਦਾਂ ਹੀ ਮੈਨੂੰ ਦਿਮਾਗ 'ਚ ਆਇਆ, ਆਈਡੀਆ ਆਇਆ ਤੇ ਮੈਂ ਫਟਾਫਟ ਮਤਲਬ ਟੇਬਲ 'ਤੇ ਬਣਾ ਕੇ ਰੱਖਤਾ। ਤੇ ਮਤਲਬ ਉਹਨਾਂ ਨਾਲ ਬਹੁਤ ਸਾਨੂੰ ਪ੍ਰੇਰਨਾ ਮਿਲਦੀ ਹੈ। ਉਹ ਵੱਡੇ ਆਰਟਿਸਟ ਸੀ, ਉਹਨਾਂ ਦੇ ਮੁਕਾਬਲਾ ਤਾਂ ਨਹੀਂ ਅਸੀਂ ਕਰ ਸਕਦੇ, ਉਹਨਾਂ ਕੋਲੋਂ ਬਹੁਤ ਕੁਝ ਅਸੀਂ ਸਿੱਖਦੇ ਹਾਂ। ਵੈਸੇ ਤਾਂ ਹਰ ਇਨਸਾਨ ਇੱਕ ਦੂਸਰੇ ਕੋਲੋਂ ਕੁਛ ਨਾ ਕੁਛ ਸਿੱਖਦਾ, ਉਹ ਸਿੱਖਣਾ ਵੀ ਚਾਹੀਦਾ। ਉਹ ਸਿੱਖਿਆ ਦਾ ਕੋਈ ਐਂਡ ਨਹੀਂ, ਨੌਲੇਜ ਦਾ ਕੋਈ ਐਂਡ ਨਹੀਂ। ਬੰਦਾ ਹਰ ਵੇਲੇ ਇੱਕ ਦੂਸਰੇ ਕੋਲੋਂ ਕੁਛ ਨਾ ਕੁਛ ਗੇਨ ਕਰਦਾ ਔਰ ਕਰਨਾ ਵੀ ਚਾਹੀਦਾ। ਤੇ ਬਹੁਤ ਸਾਰੀਆਂ ਗੱਲਾਂ ਅਸੀਂ ਇਹ ਨਹੀਂ ਸੋਚਦੇ ਵੀ ਮੈਂ ਵੱਡਾ ਵਾਂ ਜਾਂ ਛੋਟਾ ਵਾਂ। ਬਹੁਤ ਸਾਰੀਆਂ ਗੱਲਾਂ ਅੱਜ ਕੱਲ੍ਹ ਦੇ ਤਾਂ ਦੇਖੋ ਕੰਪਿਊਟਰ ਯੁੱਗ ਆ ਗਿਆ, ਸਾਡਾ ਹੱਥ ਦਾ ਕੰਮ ਸਾਰਾ ਬੰਦ ਹੋ ਗਿਆ। ਤੇ ਸਾਨੂੰ ਸਰਕਾਰ ਵੱਲੋਂ ਕੋਈ ਨਹੀਂ ਕਿਸੇ ਨੇ ਸੋਚਿਆ ਵੀ ਇਹਨਾਂ ਨੂੰ ਕੁਝ ਕਰਨਾ ਹੈ, ਇਹਨਾਂ ਬਾਰੇ ਸੋਚਣਾ ਹੈ, ਕੋਈ ਪੈਨਸ਼ਨ ਲਾਉਣੀ ਹੈ ਜਾਂ ਨਹੀਂ ਕਰਨੀ ਹੈ। ਕੁਛ ਨਹੀਂ ਕੀਤਾ ਹਾਲੇ ਤੱਕ ਤੇ ਕਰਨਾ ਚਾਹੀਦਾ ਹੈਗਾ। ਬਾਕੀ ਕੋਸ਼ਿਸ਼ ਤੇ ਮੈਂ ਕਰ ਰਿਹਾ, ਕਈ ਕਈ ਦਾ ਕੋਈ ਸੁਣਦਾ ਨਹੀਂ। ਸਾਰੇ ਪੋਲੀਟੀਕਲ ਲੀਡਰ ਜਿੰਨੇ ਨੇ ਸਾਰੇ ਉਹ ਸਿਰਫ ਉਹ ਆਪਣੇ ਤੱਕ ਹੀ ਰੱਖਦੇ ਨੇ ਵੀ ਠੀਕ ਹੈ, ਬੰਦਾ ਆਇਆ ਤੇ ਉਹਨੂੰ ਫੋਟੋ ਖਿਚਾਈ ਤੇ ਭੇਜਤਾ, ਇਹ ਪੋਜੀਸ਼ਨ ਹੈ।
ਜੀ। ਅੱਛਾ, ਕੁਝ ਤਸਵੀਰਾਂ ਉੱਧਰ ਵੀ ਤੁਹਾਡੇ ਦੁਆਰਾ ਬਣਾਈਆਂ ਗਈਆਂ ਨੇ ਜਿਹੜੀਆਂ ਵੰਡ ਸਮੇਂ ਦੀਆਂ ਨੇ। ਤੁਸੀਂ ਵੰਡ ਵੇਖੀ ਹੈ, ਤੁਹਾਡੇ ਕੋਲ ਅੱਜ ਵੀ ਉਹ ਜਿਹੜੀ ਤਲਵਾਰ ਖੰਡਾ ਜਿਸ ਨੂੰ ਤੁਸੀਂ ਕਹਿੰਦੇ ਹੋ, ਉਹ ਤੁਹਾਡੇ ਕੋਲ ਅੱਜ ਵੀ ਮੌਜੂਦ ਹੈ। ਕੀ ਤਸਵੀਰਾਂ ਨੇ, ਕੀ ਦਰਸਾਉਂਦੀਆਂ ਨੇ ਉਹ ਤਸਵੀਰਾਂ ਜੋ ਵੰਡ ਸਮੇਂ ਦੀਆਂ ਤੁਸੀਂ ਬਣਾਈਆਂ ਨੇ?
ਇਹਦੇ ਬਾਰੇ ਸਾਡੇ ਬਜ਼ੁਰਗਾਂ ਦੇ ਨਾਲ 1947 ਦੇ ਵਿੱਚ ਵੰਡ ਦੇ ਵਿੱਚ ਜਿਸ ਵੇਲੇ ਉਹ ਉੱਥੋਂ ਬਚ ਕੇ ਆਏ ਸੀ, ਮੈਂ ਉਸ ਟਾਈਮ ਸਾਲ ਕੁ ਦਾ ਸੀ ਤੇ ਮੇਰੇ ਬਾਰੇ ਤੇ ਤਕਰੀਬਨ ਆਪਣਾ ਸਾਡੇ ਮਦਰ, ਅਸੀਂ ਇਹਨਾਂ ਕੋਲ ਬੈਠਦੇ ਸੀ, ਮੈਂ ਛੋਟਾ ਸੀ, ਸਾਲ ਦਾ ਸੀ, ਤੇ ਉਸ ਟਾਈਮ ਮੇਰੇ ਦਿਮਾਗ 'ਚ ਨਾ, ਜਿਵੇਂ ਜਿਉਂ ਜਿਉਂ ਮੈਂ ਵੱਡਾ ਹੁੰਦਾ ਰਿਹਾ, ਮੈਨੂੰ ਉਹਨਾਂ ਕੋਲ ਬੈਠਦਾ ਸੀ, ਆਪਣੇ ਬਜ਼ੁਰਗਾਂ ਕੋਲ ਜਿਹੜੇ ਬਚ ਕੇ ਉੱਥੋਂ ਆ ਗਏ ਸੀ, ਸਾਡੇ ਮਦਰ ਹੋਏ ਜਾਂ ਸਾਡੇ ਫਾਦਰ, ਗ੍ਰੈਂਡਫਾਦਰ, ਉਹਨਾਂ ਕੋਲ ਜਦੋਂ ਅਸੀਂ ਬੈਠਦਾ ਸੀ, ਉਹ ਆਪਣੀ ਸਟੋਰੀ ਸੁਣਾਉਂਦੇ ਸੀ ਵੀ ਮੇਰੇ ਨਾਲ ਕਿੱਦਾਂ ਹੋਇਆ, ਮੈਂ ਕਿੱਥੇ ਸੀ ਉਸ ਟਾਈਮ। ਕੋਈ ਕਹਿੰਦਾ ਮੈਂ ਘਰ ਸੀ, ਕੋਈ ਕਹਿੰਦਾ ਮੈਂ ਕਿਤੇ ਸੀ, ਗ੍ਰੈਂਡਫਾਦਰ ਕਿਤੇ ਸੀ, ਭਾਈ ਸਾਹਿਬ ਕਿਤੇ ਸੀ, ਭੈਣਾਂ ਸਾਡੀਆਂ ਕਿਤੇ ਸੀ। ਉਹ ਉਹਨਾਂ ਨੇ ਮੈਨੂੰ ਦੱਸਿਆ ਵੀ ਮਦਰ ਸਾਡੇ ਦੱਸਦੇ ਸੀ ਵੀ ਤੈਨੂੰ ਅਸੀਂ ਛੋਟਾ ਜਿਹਾ ਕੁੱਛੜ ਚੁੱਕਿਆ ਸੀ ਅਤੇ ਉਸ ਟਾਈਮ ਰੌਲਾ ਪੈ ਗਏ ਅਤੇ ਅਸੀਂ ਸਾਰੇ ਭੱਜਣਾ, ਜੋ ਘਰਾਂ ਵਾਲੇ ਘਰਾਂ 'ਚ ਦੌੜ ਗਏ ਅਤੇ ਜਿਹੜੇ ਬਾਕੀ ਸੀ ਉਹ ਸਾਰੇ ਸਾਡੇ ਗ੍ਰੈਂਡਫਾਦਰ ਉਹ ਦੱਸਦੇ ਹੁੰਦੇ ਸੀ ਵੀ ਮੈਂ ਤਕਰੀਬਨ ਅਸੀਂ ਆਪਣਾ ਉੱਥੋਂ ਚੱਲ ਪਿਆ ਅਤੇ ਮੈਂ ਉੱਥੋਂ ਕੋਈ ਮੌਕਾ ਨਹੀਂ ਲੱਗਾ ਉੱਥੇ ਕੋਈ ਖਾਲੀ ਕਿ ਘੋੜੇ ਘੋੜੀਆਂ ਹੈਗੀਆਂ ਸੀ ਆਪਣੇ ਕੋਲ। ਉਹਨਾਂ ਨੇ ਆਹ ਸਾਡਾ ਖੰਡਾ ਜਿਹੜਾ ਸੀ ਨਾ, ਉਹਨਾਂ ਕੋਲ ਪਿਆ ਸੀ, ਉਹ ਬਹੁਤ ਪੁਰਾਣਾ ਵੀ ਉਹਨਾਂ ਦਾ 100 ਸਾਲ ਤੋਂ ਉੱਪਰ ਹੋ ਗਿਆ ਉਹਨਾਂ ਦਾ, ਮੈਂ ਸੰਭਾਲ ਕੇ ਰੱਖਿਆ ਹੋਇਆ। ਇਹ ਉਦੋਂ ਲੈ ਕੇ ਅਤੇ ਉੱਥੋਂ ਆਏ ਸੀ ਅਤੇ ਇਹਨਾਂ ਕਰਕੇ ਉਹ ਆਪਣੀ ਸਰੀਰ ਉਹਨਾਂ ਦਾ ਬਚ ਗਿਆ। ਉਹਨਾਂ ਦੀ ਉਹ ਬਹੁਤ ਤਗੜੇ ਭਲਵਾਨ ਵੀ ਸੀ, ਭਲਵਾਨੀ ਕਰਦੇ ਸੀ। 135 ਕਿਲੋ ਉਹਨਾਂ ਦਾ weight ਸੀ ਅਤੇ ਉਹ ਗਾਮੇ ਭਲਵਾਨਾਂ ਘੁਲਦੇ ਰਹੇ ਨੇ। ਅਤੇ ਉਹ ਦੱਸਦੇ ਹੁੰਦੇ ਸੀ ਵੀ ਮੈਂ ਕਿ ਅਖਾੜੇ ਜਾਂਦਾ ਸੀ ਅਤੇ ਕਹਿੰਦੇ ਸਵੇਰੇ ਅਖਾੜੇ ਲੜਕਿਆਂ ਨਾਲ ਜ਼ੋਰ ਕਰਨਾ, ਉਸ ਤੋਂ ਬਾਅਦ ਫਿਰ ਉੱਥੋਂ ਆਣ ਕੇ ਅਤੇ ਸ਼ਾਮ ਨੂੰ ਘੋੜੇ ਘੋੜੀਆਂ ਨਾਲ ਜ਼ੋਰ ਕਰਦੇ ਸੀ। ਅਤੇ ਉਹ ਉਸ ਤੋਂ ਬਾਅਦ ਫਿਰ ਮਤਲਬ ਦੇਸੀ ਘਿਓ ਕਿਲੋ 2-2 ਕਿਲੋ ਪੀ ਜਾਂਦੇ ਸੀ ਅਤੇ ਕੋਈ ਫਰਕ ਨਹੀਂ ਉਹਨਾਂ ਦੀ ਖੁਰਾਕਾਂ ਚੰਗੀਆਂ ਸੀ।
ਉਦੋਂ ਦੀ ਖੁਰਾਕ ਬਹੁਤ ਵਧੀਆ ਹੁੰਦੀ ਸੀ।
ਅਤੇ ਉਹ ਇਹ ਖੰਡਾ ਲੈ ਕੇ ਆਏ, ਉਹਨਾਂ ਨੂੰ ਉਹਨੇ ਇਹ ਉਸ ਟਾਈਮ ਰੌਲਾ 'ਚ ਉਹਨਾਂ ਨੇ ਇਹ ਚੁੱਕਿਆ ਅਤੇ ਉੱਥੋਂ ਤੁਰ ਪਏ। ਅੱਗੋਂ ਉਹਨਾਂ ਦੇ ਕੋਈ ਕਿਸੇ ਨੇ ਆਣ ਕੇ ਮੁਕਾਬਲਾ ਨਹੀਂ ਕੀਤਾ। ਉਹਨਾਂ ਦੇ ਜਿਹਨੇ ਵੀ ਕਿਸੇ ਨੇ ਵਾਰ ਕੀਤੇ, ਉਹਨਾਂ ਦੇ ਪਿੰਡੇ ਦੇ ਪਿੱਛੇ 4-5 ਕਿਰਪਾਨਾਂ ਲੱਗ ਗਈਆਂ। ਉਹਨਾਂ ਕਰਕੇ ਮੈਂ ਉਹਨਾਂ ਦੇ ਆਈਡੀਆ ਦੇ ਨਾਲ ਆਪਣੇ ਪੋਰਟਰੇਟ ਨੂੰ ਕਟਿੰਗ ਕਰਕੇ ਵੀ ਉਹਨਾਂ ਦੇ ਕੱਟ ਬਣਾ ਕੇ ਅਤੇ ਮੈਂ ਇਹ ਪੋਰਟਰੇਟ ਤਿਆਰ ਕੀਤੇ।
ਇਹ ਜਿਹੜੇ ਚਾਰ ਪੋਰਟਰੇਟ ਨੇ, ਇਹ ਉਹ ਉਸ ਵੇਲੇ ਦਾ ਦ੍ਰਿਸ਼ ਦਰਸਾਉਂਦੀਆਂ ਨੇ।
ਹਾਂ, ਵੀ ਉਹਨਾਂ ਨਾਲ ਕਿਸ ਤਰ੍ਹਾਂ ਹੋਇਆ, ਉਹਨਾਂ ਦੇ ਪਿੰਡੇ ਦੇ ਟੱਕ ਲੱਗੇ ਜਿਹੜੇ ਸੀ, ਉਹ ਮੈਂ ਆਪਣੇ ਫੇਸ 'ਤੇ ਲਗਾ ਕੇ ਅਤੇ ਮੈਂ ਉਹ ਪੇਂਟਿੰਗ ਤਿਆਰ ਕੀਤੀਆਂ। ਮੈਂ ਆਪਣੇ ਦਿਲ ਦੇ ਵਿਚਾਰ ਆਪਣੇ ਇੱਥੇ ਫੋਟੋ ਦੇ ਜ਼ਰੀਏ ਮਤਲਬ ਡਿਸਪਲੇ ਕੀਤੇ ਆ। ਅਤੇ ਇਹ ਮੈਨੂੰ ਬਸ ਉਹੀ ਉਹਨਾਂ ਦੀਆਂ ਬੱਚਿਆਂ ਦੀਆਂ ਬਚਪਨ ਦੀਆਂ ਗੱਲਾਂ ਸਾਰੀਆਂ ਸੁਣਦਾ ਰਹਿੰਦਾ ਸੀ ਅਤੇ ਫਿਰ ਮੈਂ ਆਪਣੇ ਬੱਚਿਆਂ ਨੂੰ ਸੁਣਾਉਂਦਾ ਸੀ ਅਤੇ ਉਹ ਮੈਨੂੰ ਕਹਿੰਦੇ ਤੁਸੀਂ ਕੁਝ ਬਣਾਓ। ਇਹ ਮੈਂ ਫਿਰ ਉਸ ਤੋਂ ਬਾਅਦ ਫਿਰ ਇਹ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹੜੀਆਂ ਕਿ ਇਹ ਮੈਂ ਤਿਆਰ ਕਰਕੇ ਇੱਥੇ ਡਿਸਪਲੇ ਕੀਤੀ ਹੈ।
ਜੀ, ਇੱਧਰ ਵੀ ਕੁਝ ਨਵੀਆਂ ਪੇਂਟਿੰਗਸ ਜਿਹੜੀਆਂ ਤੁਸੀਂ ਇਹ ਬਣਾਈਆਂ ਨੇ, ਇਹ ਕਿਸ ਚੀਜ਼ ਦੇ ਨਾਲ ਬਣੀਆਂ ਨੇ? ਇਹ ਵੀ ਤੁਸੀਂ ਥੋੜ੍ਹੀ ਜਾਣਕਾਰੀ ਦਿਓ।
ਹਾਂ, ਇਹ ਮੇਰੀਆਂ ਸਾਰੀਆਂ ਨਾ ਸਪਰੇਅ ਵਰਕ ਹੈ, ਜਿਹਨੂੰ ਕਹਿੰਦੇ ਜਿਹੜਾ ਕੰਪਰੈਸ਼ਰ ਹੁੰਦਾ ਨਾ ਸਕੂਟਰ 'ਚ ਹਵਾ ਭਰਨ ਵਾਲਾ, ਉਸ ਨਾਲ ਮੈਂ ਸਾਰੀਆਂ ਇਹ ਸਾਰੇ ਇੰਡਸਟਰੀ ਦੇ ਪਾਰਟਸ ਵਗੈਰਾ ਸਾਰੇ ਨਾ, ਇਹ ਟੂਲਸ ਵਗੈਰਾ ਸਾਰੇ ਮੈਂ ਇਹ ਸਾਰੇ ਸਪਰੇਅ ਗਨ ਦੇ ਨਾਲ ਬਣਾਏ, ਸਪਰੇਅ ਕੰਪਰੈਸ਼ਰ ਦੇ ਨਾਲ। ਅਤੇ ਇਹ ਉਹ ਮੈਂ ਉਹਨਾਂ ਨੂੰ ਵੀ ਡਿਸਪਲੇ ਕੀਤਾ ਇੱਥੇ। ਅਤੇ ਮੈਂ ਇਹਦੇ ਵਿੱਚ ਸਾਰੀਆਂ ਜਿੰਨੀਆਂ ਪਾਰਟਸ ਹਾਲੀ ਕਿ ਕਾਫੀ ਬਣਾ ਚੁੱਕਾ, ਪਰ ਮੇਰੇ ਕੋਲ ਜਿਹੜੀਆਂ ਪਈਆਂ ਹੋਈਆਂ ਮੈਂ ਉਹਨਾਂ ਨੂੰ ਇੱਥੇ ਫਰੇਮਿੰਗ ਕਰਕੇ ਰੱਖ ਲਿਆ ਵੀ ਤਾਂ ਕਿ ਇਹ ਵੀ ਜਿਹੜਾ ਮੇਰੀਆਂ ਪੁਰਾਣੀਆਂ ਯਾਦਾਂ ਉਹ ਰਹਿਣ। ਹੁਣ ਤਾਂ ਇਹ ਵੀ ਸਾਰਾ ਕੁਛ ਕੰਪਿਊਟਰ 'ਤੇ ਹੋ ਗਿਆ ਅਤੇ ਉਹ ਹੁਣ ਜਿਹੜਾ ਕੰਪਿਊਟਰ ਦਾ ਬੱਚੇ ਸਾਡੇ ਕੰਪਿਊਟਰ 'ਤੇ ਕਰਦੇ ਕੰਮ ਸਾਰਾ, ਅਤੇ ਮੈਂ ਕੰਪਿਊਟਰ ਦਾ ਨਹੀਂ ਕਰਦਾ। ਮੈਂ ਇੱਥੇ ਹੁਣ ਹੌਲੀ ਹੌਲੀ ਜਦੋਂ ਵੀ ਦਿਲ ਕਰਦਾ ਅਤੇ ਮੈਂ ਇੱਥੇ ਡਿਸਪਲੇ ਕਰਨ ਵਾਸਤੇ ਅਤੇ ਮੈਂ ਇੱਥੇ ਘੰਟਾ 2 ਘੰਟੇ ਜਾਂ ਸਵੇਰੇ ਜਾਂ ਸ਼ਾਮ ਨੂੰ
ਅੱਛਾ, ਮੇਰਾ ਇੱਕ ਸਵਾਲ ਹੈ, ਪਹਿਲੇ ਸਮੇਂ ਦੇ ਵਿੱਚ ਇੱਦਾਂ ਹੁੰਦਾ ਸੀਗਾ ਕਿ ਜਦੋਂ ਕਿਸੇ ਨੇ ਆਪਣੇ ਘਰਾਂ ਦੇ ਵਿੱਚ ਵੀ ਕੋਈ ਚਿੱਤਰ ਬਣਵਾਉਣੇ ਹੁੰਦੇ ਸੀ ਤਾਂ ਇੱਕ ਚਿੱਤਰਕਾਰ ਨੂੰ ਸੱਦਿਆ ਜਾਂਦਾ ਸੀਗਾ। ਅੱਜ ਕੱਲ੍ਹ ਉਹੀ ਚੀਜ਼ਾਂ ਵਾਲਪੇਪਰ ਨੇ ਲੈ ਲਈਆਂ ਨੇ। ਉਹ ਸਭ ਕਿੰਨਾ ਕੁ ਅਸਰ ਪਿਆ ਹੈ ਤੁਹਾਡੇ ਕੰਮ 'ਤੇ?
ਬਹੁਤ ਜ਼ਿਆਦਾ ਅਸਰ ਪਿਆ ਜੀ। ਹੁਣ ਇਹੀ ਮੇਰੇ ਕੋਲ ਕੋਈ ਕਿਸੇ ਦੀ ਕੋਈ ਘਰ 'ਚ ਕੋਈ ਕਿਸੇ ਦੇ ਬਜ਼ੁਰਗ ਦੀ ਕਿਸੇ ਡੈਥ ਹੁੰਦੀ ਸੀ ਅਤੇ ਮੇਰੇ ਕੋਲ ਪੋਰਟਰੇਟ ਬਣਵਾਉਂਦੇ ਸੀ, ਅਤੇ ਉਦੋਂ ਮੈਂ 50-60 ਸਾਲ ਪਹਿਲਾਂ ਮੈਂ ਲੈਂਦਾ ਸੀ 50 ਰੁਪਈਏ। ਉਸ ਤੋਂ ਬਾਅਦ ਹੌਲੀ ਹੌਲੀ ਰੇਟ ਵੱਧਦਾ ਗਿਆ, ਫਿਰ 100, 150, 200, 300, 500 ਤੱਕ ਹੋ ਗਿਆ। ਫਿਰ ਉਸ ਤੋਂ ਬਾਅਦ ਰੇਟ ਵੱਧ ਗਿਆ। ਹੁਣ ਤਾਂ ਮੈਂ ਤਕਰੀਬਨ 25,000 ਰੁਪਏ ਲੈਂਦਾ, ਪਰ ਹੁਣ ਕੰਪਿਊਟਰ ਦਾ ਯੁੱਗ ਹੋਣ ਕਰਕੇ 25,000, ਮਤਲਬ ਹੁਣ ਜਿਹੜਾ 50 ਰੁਪਏ 100 ਰੁਪਏ 'ਚ ਕੰਮ ਹੋ ਜਾਂਦਾ ਜਾਂ ਕੰਪਿਊਟਰ ਦੇ ਵਿੱਚ ਫੋਟੋ ਖਿੱਚਦੇ ਆ, ਉਹਨੂੰ ਇਲਾਜ ਕਰਕੇ ਪ੍ਰਿੰਟ ਕਢਾ ਲੈਂਦੇ ਆ। ਅਤੇ ਹੁਣ ਉਹ ਆਰਟ ਦੀ ਕਦਰ ਜਿਹੜੀ ਹੈ ਘੱਟ ਗਈ ਹੈ ਅਤੇ ਹੱਥ ਦੇ ਕੰਮ ਦੀ ਕਦਰ ਬਹੁਤ ਘੱਟ ਹੈ। ਹਿੰਦੁਸਤਾਨ 'ਚ ਬਹੁਤ ਘੱਟ ਗਈ ਹੈ। ਬਾਕੀ ਫੋਰਨ ਕੰਟਰੀ 'ਚ ਹੈ, ਉੱਥੇ ਮਤਲਬ ਆਰਟ ਦਾ ਕੰਮ, ਹੱਥ ਦੇ ਕੰਮ ਦਾ ਬਹੁਤ ਇੱਜ਼ਤ ਕਰਦੇ ਆ ਅਤੇ ਉਹਨਾਂ ਦੀ ਕਦਰ ਵੀ ਕਰਦੇ ਆ ਔਰ ਕੀਮਤ ਵੀ ਮਿਲਦੀ ਹੈ। ਅਤੇ ਇੱਥੇ ਸਾਡੇ ਹਿੰਦੁਸਤਾਨ 'ਚ ਤਕਰੀਬਨ ਪੈਸੇ ਦੇ ਵੱਲ ਦੇਖਦੇ ਆ, ਉਹ ਕੰਮ ਨੂੰ ਨਹੀਂ ਦੇਖਦੇ। ਅਤੇ ਜਿਹਦੇ ਕਰਕੇ ਸਾਡਾ ਹੱਥ ਦਾ ਕੰਮ ਦਾ ਹੁਣ ਬਹੁਤ ਘਟਣ ਕਰਕੇ ਮੈਂ ਤਕਰੀਬਨ ਸਮਝ ਲਓ ਵੀ ਟਾਈਮ ਪਾਸ ਹੀ ਕਰੀਦਾ ਅਤੇ ਆਪਣਾ ਗੁਜ਼ਾਰਾ ਕਰਦੇ ਰਹੀਦਾ। ਅਤੇ ਬਾਕੀ ਬੱਚੇ ਕੰਮ ਕਰਦੇ ਆ। ਮੈਂ ਤਾਂ ਹੁਣ ਫਿਰ ਵੀ ਸ਼ੌਕ ਨਾਲ ਜਦੋਂ ਮੇਰਾ ਦਿਲ ਕਰਦਾ ਮੈਂ ਹੱਥ ਦਾ ਫਿਰ ਵੀ ਕਰਦਾ ਰਹਿੰਦਾ। ਅਤੇ ਇੱਥੇ ਮੈਂ ਬੱਚਿਆਂ ਨੂੰ ਫਰੀ ਟ੍ਰੇਨਿੰਗ ਵੀ ਦਿੰਦਾ ਰਿਹਾ 2 ਸਾਲ ਆਪਣਾ ਇੱਥੇ ਸੰਡੇ ਸੰਡੇ ਬੱਚਿਆਂ ਦੀ ਫਰੀ ਕਲਾਸ ਲਾਉਂਦਾ ਰਿਹਾ ਅਤੇ ਉਹ ਮੈਂ ਟ੍ਰੇਨਿੰਗ ਦਿੰਦਾ ਰਿਹਾ। ਦੂਸਰੀ ਕਲਾਸ ਤੋਂ ਲੈ ਕੇ MA ਤੱਕ ਬੱਚੇ ਆਉਂਦੇ ਸੀ ਅਤੇ ਸਾਰਿਆਂ ਨੂੰ ਮੈਂ ਜਿਨ੍ਹਾਂ ਦੀ ਜਿੰਨੀ ਸਮਝਦਾ ਉਹਨਾਂ ਦੀ ਨੌਲੇਜ ਦੇ ਮੁਤਾਬਕ ਉਹਨਾਂ ਨੂੰ ਹੈਲਪ ਕਰਦੇ ਰਹੇ ਉਹਨਾਂ ਦੀ। ਅਤੇ ਬਾਕੀ ਇਹ ਹੁਣ ਉੱਪਰ ਵਾਲੇ ਦੀ ਕਿਰਪਾ ਹੋਏਗੀ ਜਦੋਂ ਅਤੇ ਗੌਰਮੈਂਟ ਨੂੰ ਕੋਈ ਥੋੜ੍ਹਾ ਖਿਆਲ ਆਏਗਾ ਤਾਂ ਫਿਰ ਸ਼ਾਇਦ ਸਾਡੇ ਬਾਰੇ ਸੋਚ ਲੈਣਗੇ। ਪਰ ਇਹ ਹੁਣ ਜਿਹੜਾ ਇਹਨਾਂ ਨੇ ਹੁਣ ਜਿਹੜਾ ਸਮਾਰਟ ਸਿਟੀ ਦਾ ਕੰਮ ਸ਼ੁਰੂ ਕੀਤਾ, ਉਹ ਵੀ ਮੈਂ ਬੜੀਆਂ ਲੈਟਰ ਲਿਖੀਆਂ ਸੀ ਉੱਪਰ, ਪਰ ਉਹਨਾਂ ਨੇ ਮਾੜਾ ਮੋਟਾ ਚਲੋ ਹੁਣ ਖਿਆਲ ਆਇਆ ਅਤੇ ਵਾਲ ਪੇਂਟਿੰਗ ਦਾ, ਕਿਉਂਕਿ ਜਿਨ੍ਹਾਂ ਦੇ ਹੁਣ ਇਹਨਾਂ ਨੇ ਪੁਲਾਂ ਦੇ ਥੱਲੇ ਤੁਸੀਂ ਦੇਖਿਆ ਹੋਣਾ ਆਇਲ ਪੇਂਟਿੰਗ ਹੋਈਆਂ ਹੋਈਆਂ, BMC ਚੌਂਕ ਵੀ ਮੇਰੇ ਹੱਥ ਦੀ ਬਣੀਆਂ ਲੱਗੀਆਂ ਸੀ। ਅਤੇ ਇਹ ਵੀ ਜਿਹੜਾ ਹੁੰਦਾ ਇਹ ਵੀ ਚਲੋ ਜਿਨ੍ਹਾਂ ਨੂੰ ਹੱਥ ਕੰਮ ਕਰਨ ਵਾਲੇ ਹੈਗੇ ਬੰਦੇ, ਉਹਨਾਂ ਨੂੰ ਉਹ ਕਰੀ ਜਾ ਰਹੇ ਨੇ।
ਅੱਛਾ, ਬਹੁਤ ਵੱਖਰੀ ਵੱਖਰੀ ਤਰ੍ਹਾਂ ਦੀ ਤੁਹਾਡੀ ਚਿੱਤਰਕਾਰੀ ਵੇਖੀ ਹੈ, ਘੋੜੇ ਦੇ ਵਾਲ 'ਤੇ, ਚੌਲ ਦੇ ਦਾਣੇ 'ਤੇ, ਸਪਰੇਅ ਪੇਂਟਿੰਗ ਵੀ ਵੇਖ ਲਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਤੁਹਾਡੇ ਵੱਲੋਂ ਕੋਈ ਨਵੇਂ ਤਰੀਕੇ ਦੀ ਪੇਂਟਿੰਗ ਵੇਖਣ ਨੂੰ ਮਿਲ ਸਕਦੀ ਹੈ?
ਹਾਂ, ਹੁਣ ਤਾਂ ਤਰੀਕੇ ਤਾਂ ਬਹੁਤ ਬਣ ਗਏ ਨੇ, ਉਹਦੇ 'ਚ ਵੇਸਟ ਮਟੀਰੀਅਲ ਤੋਂ ਸਮਾਨ ਚੀਜ਼ਾਂ ਬਣ ਜਾਂਦੀਆਂ ਅਤੇ ਉਹ ਵੀ ਕਰ ਲਈਦੀਆਂ। ਹੁਣ ਮੈਂ ਵੀ ਇਹਦੇ ਮੇਰੇ ਮਾਈਂਡ 'ਚ ਆਇਆ ਆਈਡੀਆ, ਮੈਂ ਜਾਲੀ ਦੇ ਨਾਲ ਕੋਈ ਚੀਜ਼ ਬਣਾਉਣਾ, ਮੈਂ ਮਗਰਮੱਛ ਵਗੈਰਾ ਬਣਾਉਣਾ ਇਹਦਾ ਹੁਣ ਸ਼ੁਰੂ ਕਰਨ ਵਾਸਤੇ ਅਤੇ ਰੱਖਿਆ ਸਮਾਨ, ਜਦੋਂ ਦਿਲ ਕੀਤਾ ਉੱਦਣ ਇਹਨੂੰ ਕਟਿੰਗ ਕਰਕੇ ਅਤੇ ਇਹਦੇ 'ਤੇ ਉੱਪਰ ਸਪਰਿੰਗ ਸਪਰੁੰਗ ਪੇਸਟ
ਮਤਲਬ ਇਸ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ, ਕੁਝ ਨਵਾਂ ਆਈਡੀਆ ਹੈ ਤੁਹਾਡਾ।
ਨਵੀਂ ਚੀਜ਼ ਜਿਹੜੀ ਚੀਜ਼ ਮਾਈਂਡ 'ਚ ਆਈਡੀਆ ਆ ਜਾਂਦਾ ਨਾ, ਅਤੇ ਉਹ ਮੈਂ ਉਸ ਨੂੰ ਫਿਰ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਆਪਣੇ ਆਪ ਚੀਜ਼ ਬਣ ਜਾਂਦੀ ਹੈ।
ਜੀ। ਸੋ ਇਹ ਕੁਝ ਜੀ
ਲਾਈਨ ਡਰਾਇੰਗ ਸਕੈਚ ਬਣੇ ਹੋਏ ਆ ਪੁਰਾਣੇ, ਇਹ ਸਾਰੇ ਮੇਰੇ ਲਾਈਨ ਵਰਕ ਬਣੇ ਹੋਏ ਆ। ਇਹ ਵੀ ਬਹੁਤ ਪੁਰਾਣੇ ਬਣੇ ਆ, ਤਕਰੀਬਨ 40-50 ਸਾਲ ਜਦੋਂ ਉੱਪਰ ਹੀ ਹੋ ਗਏ ਨੇ। ਅਤੇ ਕਿਉਂਕਿ ਇਹਦੇ 'ਚ ਮੇਰੀਆਂ ਵਰਾਇਟੀ ਜਿਹੜੀ ਹੈ ਨਾ, line work, water colour, pencil sketch, oil paint, ਮਤਲਬ ਇਹਦੀ ਮੇਰੀ 'ਚ ਅਤੇ ਮਤਲਬ ਸਾਰੀਆਂ ਮਤਲਬ ਆਈਟਮਾਂ ਸਾਰੀਆਂ ਬਣਾ ਲੈਂਦੇ ਹਾਂ, ਪਰ ਉਹਦੇ ਹਿਸਾਬ ਨਾਲ ਕਾਫੀ ਮਤਲਬ ਡਿਫਰੈਂਟ ਸਾਰਿਆਂ 'ਚ ਹਰ ਇੱਕ ਦੀ ਵਿੱਚ ਇੱਕ ਸਾਰੀਆਂ ਕੁਆਲਿਟੀ ਘੱਟ ਹੁੰਦੀਆਂ।
ਜੀ। ਅੱਛਾ, ਕਦੀ ਵੀ ਕੋਈ ਆਇਆ ਹੈ ਇਹਨਾਂ ਤਸਵੀਰਾਂ ਨੂੰ ਖਰੀਦਣ ਜਾਂ ਕਦੀ ਕਿਸੇ ਨੇ ਕਿਹਾ ਹੋਏ ਕਿ ਸਾਨੂੰ ਇਹ ਪੋਰਟਰੇਟ ਪਸੰਦ ਹੈ, ਸਾਨੂੰ ਦੇ ਦਿਓ?
ਨਹੀਂ, ਖਰੀਦਣ ਵਾਸਤੇ ਇੱਥੇ ਕੋਈ ਨਹੀਂ ਆਇਆ ਜੀ ਹਾਲੇ ਤੱਕ, ਕਿਉਂਕਿ ਮੈਨੂੰ ਵੀ ਇੱਥੇ 10-12 ਸਾਲ ਤੋਂ ਮੈਂ ਗੈਲਰੀ ਬਣਾ ਕੇ ਰੱਖੀ ਹੋਈ ਹੈ ਅਤੇ ਇੱਥੇ ਡਿਸਪਲੇ ਕੀਤਾ ਆਪਣੀ ਸਾਰੀ ਕਲੈਕਸ਼ਨ। ਪਹਿਲਾਂ ਮੈਂ ਸਾਰੀ ਇਸ ਸਟੋਰ ਵਿੱਚ ਸੰਭਾਲ ਕੇ ਰੱਖੀ ਹੋਈ ਸੀ। ਇਹ ਜਦੋਂ ਦੀ ਇਹ ਆਪਣਾ ਸ਼ੌਕ ਦਾ ਆਪਣੇ ਪੂਰਾ ਕਰਨ ਵਾਸਤੇ ਮੈਂ ਸਪੈਸ਼ਲ ਆਪਣੀ 50 ਮਰਲੇ ਜਗ੍ਹਾ ਵੇਚ ਕੇ ਅਤੇ ਮੈਂ ਜਗ੍ਹਾ ਲੈ ਕੇ ਅਤੇ ਆਪਣਾ ਸ਼ੌਕ ਨੂੰ ਆਪਣਾ ਰੱਖਣ ਵਾਸਤੇ, ਪੂਰਾ ਕਰਨ ਵਾਸਤੇ ਅਤੇ ਮੈਂ ਇਹਨੂੰ ਆਪਣਾ ਤਿਆਰ ਕਰਕੇ ਰੱਖਿਆ। ਅੱਗੋਂ ਮਤਲਬ ਬਹੁਤ ਘੱਟ ਬੰਦੇ ਆ ਜਿਹਨੇ ਆਉਂਦੇ ਵੀ ਹੈ, ਜਿਹਨਾਂ ਨੂੰ ਸ਼ੌਕ, ਕੋਈ ਆ ਜਾਂਦਾ ਕੋਈ ਸਾਲ 2 ਸਾਲ ਜਾਂ 5 ਸਾਲ ਬਾਅਦ ਇੱਕ ਅੱਧੀ ਵਾਰੀ। ਹੁਣ ਕੋਈ ਵੀ ਜਿਹੜਾ ਕਿ ਆਪਣੇ ਹੱਥ ਦਾ ਕੰਮ ਨੂੰ ਸਮਝਦਾ ਅਤੇ ਉਹ ਜ਼ਰੂਰ ਬਣਵਾਉਂਦੇ ਆ। ਮੈਂ ਬਣਾ ਰਿਹਾ ਉਹਨਾਂ ਦਾ ਕੰਮ ਕਰ ਰਿਹਾ ਅਤੇ ਬਾਕੀ ਕੋਸ਼ਿਸ਼ ਕਰੀਦੀ ਹੈ ਅਤੇ ਹੁਣ ਵੀ ਮੈਂ ਜਿੰਨਾ ਹੋ ਸਕੇ ਆਪਣੇ ਆਪ ਨੂੰ ਬਿਜ਼ੀ ਰੱਖੀਦਾ ਅਤੇ ਜਿਹੜੇ ਪਾਸੇ ਹੋਵੇ, ਸਪੋਰਟਸ ਵੱਲ ਹੋਵੇ ਤਾਂ ਮੈਂ ਸਪੋਰਟਸ ਵਾਲੇ ਪਾਸੇ ਬਿਜ਼ੀ ਹੋ ਜਾਂਦਾ, ਕਿਉਂਕਿ ਜੇ ਮੈਨੂੰ ਉੱਧਰ ਪਾਸੇ ਵੀ ਸ਼ੌਕ ਹੈਗਾ। ਬਜ਼ੁਰਗਾਂ ਨੂੰ ਭਲਵਾਨੀ ਦਾ ਸ਼ੌਕ ਸੀ, ਮੈਨੂੰ ਵੀ ਹੈਗਾ। ਮੈਂ ਵੀ ਤਕਰੀਬਨ 60-65 ਸਾਲ ਤੋਂ ਅਖਾੜੇ ਵੀ ਜਾ ਰਿਹਾ ਅਤੇ ਐਕਸਰਸਾਈਜ਼ ਕਰੀਦੀ ਹੈ ਮਾੜੀ ਮੋਟੀ, ਅਤੇ ਜਿਹਦੇ ਕਰਕੇ ਹੁਣ ਅਸੀਂ ਤੁਰੇ ਫਿਰਦੇ ਹਾਂ।
ਜੀ, ਸਾਨੂੰ ਤੁਹਾਡੀਆਂ ਬਣਾਈਆਂ ਤਸਵੀਰਾਂ, ਤੁਹਾਡੀ ਕੀਤੀ ਹੋਈ ਕਲਾਕਾਰੀ ਬਹੁਤ ਪਸੰਦ ਆਈ ਹੈ। ਮੈਨੂੰ ਲੱਗਦਾ ਦਰਸ਼ਕਾਂ ਨੂੰ ਵੀ ਜ਼ਰੂਰ ਪਸੰਦ ਆਈ ਹੋਵੇਗੀ। ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਸ਼ੁਕਰੀਆ।
Thank you ਜੀ, ਆਪ ਦਾ ਤੁਹਾਡਾ ਬਹੁਤ ਧੰਨਵਾਦ। ਤੁਸੀਂ ਸਾਡੇ ਗੈਲਰੀ 'ਚ ਆ ਕੇ ਮੇਰੇ ਲੋਕਾਂ ਨੂੰ ਦੱਸਣ ਵਾਸਤੇ ਵੀ ਮੈਂ ਇੱਕ ਛੋਟੇ ਕਲਾਕਾਰ ਦੀ ਆਪਣਾ ਹੌਸਲਾ ਵਧਾਇਆ ਅਤੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ।
ਜੀ, ਬਹੁਤ ਬਹੁਤ ਸੋ ਇਹ ਸੀਗੇ ਸਾਡੇ ਨਾਲ ਮਹਿੰਦਰ ਠਕਰਾਲ ਜੀ, ਜਿਨ੍ਹਾਂ ਨੇ ਚੌਲ ਦੇ ਦਾਣੇ ਦੇ ਉੱਪਰ ਵੀ ਕਲਾਕਾਰੀ ਕੀਤੀ ਹੈ, ਜੋ ਸੋਚਣਾ ਹੀ ਅਸੰਭਵ ਹੈ।
thank you ਜੀ।
ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Dainik Savera TV. ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।